ਕੀ ਹੋਇਆ ਡੈਡੀ?
ਇਹ ਕੌਣ ਆ ਕੁੜੀ?
ਅਮਨ ਹੈ ਇਹ, ਵਿਆਹ ਕਰਵਾਇਆ ਮੈਂ ਇਹਦੇ ਨਾਲ, ਕੋਰਟ ਮੈਰਿਜ।
ਚੱਲ।
ਹਾਂ ਦੱਸ ਬਾਪੂ, ਗਲਤ ਕਰ ਰਿਹਾ ਤੂੰ?
ਆ ਕੀ ਕਰੀ ਜਾਂਦੇ ਤੁਸੀਂ? ਕੀ ਹੋ ਗਿਆ? ਮੈਨੂੰ ਐਂ ਤਾਂ ਦੱਸ ਦੇ ਕੀ ਹੋ ਗਿਆ, ਕਿਉਂ ਮੁੰਡੇ ਤੇ ਮਾਰੀ ਜਾਂਦੇ ਹੋ?
ਗਲਤ ਓਏ ਆ ਆ ਦੇਖ ਕੀ ਕੰਮ ਚੜਦਾ ਤੇਰੇ ਲਾਰਵੇ।
ਹੈ
ਬਾਰਿਸ਼ ਦਾ ਤਾਰਾ, ਸੁਣ ਮੇਰਿਆ ਦਿਲਬਰਾ, ਸੁਣ ਮੇਰਿਆ ਦਿਲ।
ਲਓ ਜੀ, ਲੱਗਦਾ ਤਿਆਰ ਹੋ ਗਏ ਹੈ।
ਹਾਂਜੀ, ਬਸ ਨਹਾ ਕੇ ਹਟੀ ਸੀਗੀ।
ਅੱਛਾ, ਪੀ ਲਈ ਚਾਚੂ?
ਚਾਹ ਤਾਂ ਨਹੀਂ ਪੀਤੀ।
ਲੈ ਕਮਾਲ ਹੋ ਗਈ ਯਾਰ, ਸੱਤ ਵੱਜ ਰਹੇ ਨੇ, ਚਾਹ ਲੈ ਕੇ ਨਹੀਂ ਆਇਆ ਕੋਈ?
ਨਾ, ਕੋਈ ਨਹੀਂ ਲੈ ਕੇ ਆਇਆ।
ਮੰਮੀ ਕਿੱਥੇ ਭਾਗੇ ਸਾਰੇ, ਕੋਈ ਦਿਖਦੀ ਨਹੀਂ ਹੈਗਾ। ਆ ਗਈ।
ਲੈ ਜੀ ਚਾਹ।
ਨਾ ਇੰਨਾ ਟਾਈਮ ਲਾਤਾ।
ਕੰਮ ਲੱਗੀ ਸੀ ਘਰ ਦੇ।
ਲੈ ਹੁਣ।
ਤੁਸੀਂ ਪੀ ਲਓ, ਕੋਈ ਨਾ।
ਚਾਹ ਤਾਂ ਤੁਹਾਡੇ ਵਾਸਤੇ ਲੈ ਕੇ ਆਈ ਸੀ।
ਮੇਰੇ ਵਾਸਤੇ ਲੈ ਕੇ ਇੱਕ ਕੱਪ ਹੋਰ ਨਹੀਂ ਲੈ ਕੇ ਆ ਸਕਦੀ? ਮੇਰੇ ਵਾਸਤੇ ਲੈ ਕੇ ਆਈ ਸੀ। ਲੈ ਪੀ ਲੈ ਹੁਣ।
ਜੇ ਮੇਰੇ ਵਾਸਤੇ ਬਣਾ ਦਿੰਦੀ ਫਿਰ ਕੀ ਹੁੰਦਾ ਸੀ ਤੈਨੂੰ?
ਕਾਹਨੂੰ, ਇਹਨਾਂ ਨੂੰ ਕਿੱਥੇ ਟਾਈਮ ਹੈ, ਚੱਕ ਕੇ ਇੱਕ ਕੱਪ ਲੈ ਕੇ ਆ ਗਈ।
ਜ਼ੋਰ ਲੱਗਦਾ ਸੀ ਤੇਰਾ ਜੇ ਇੱਕ ਕੱਪ ਹੋਰ ਬਣਾ ਦਿੰਦੀ।
ਕਿਉਂ, ਕੀ ਗੱਲ, ਨੌਕਰ ਨਹੀਂ ਰੱਖੀ ਐ ਮੈਂ ਤੇਰੀ?
ਆ ਦੇਖ ਲਓ ਜੀ ਕਿਵੇਂ,
ਘਰ ਦੀ ਬਹੂ ਹੈ ਇਹ, ਨੌਕਰਨੀ ਨਹੀਂ ਹੈਗੀ ਸਾਡੀ।
ਤੇਰੀ ਆ, ਸਾਡੀ ਨਹੀਂ ਹੈਗੀ।
ਨਾਲੇ ਹੋਰ ਕਿਵੇਂ ਜ਼ਬਾਨ ਲੜਾਉਂਦੀ ਹੈ ਤੂੰ ਇਹਦੇ ਮਾੜਾ ਮੋਟਾ ਉਹ ਕਰਿਆ ਕਰ।
ਦੇਖੋ ਜੀ, ਬਿਨਾਂ ਮਤਲਬ ਤੋਂ ਮੈਨੂੰ ਕਿਵੇਂ ਬੋਲਦੀ ਹੈਗੀ।
ਉਹ ਇਹ ਤਾਂ ਮੱਚਦੀ ਹੈ ਵੀ ਲੈ ਕੇ ਆ ਗਿਆ।
ਇਹ ਉਰੇ ਆਈ ਰਹੂਗੀ?
ਇਹਦਾ ਵੀ ਕਰਦਾ ਹੱਲ ਮੈਂ, ਐ ਨਹੀਂ ਲੋਟ ਆਉਂਦੀ ਹੈਗੀ ਇਹ। ਜੇ ਰਹੇਗੀ ਨਾ ਇਹ ਤੈਨੂੰ ਤੰਗ ਕਰੂਗੀ ਨਾਲੇ ਮੈਨੂੰ।
ਮੈਨੂੰ ਤਾਂ ਕੀ ਤੰਗ ਕਰੂਗੀ, ਮੈਂ ਹਜੇ ਤੱਕ ਇਹਨੂੰ ਕੁਝ ਕਿਹਾ ਹੀ ਨਹੀਂ ਹੈਗਾ। ਮੈਂ ਤਾਂ ਚੁੱਪ ਆਂਗੀ।
ਚੱਲ ਕੋਈ ਨਾ, ਤੂੰ ਪੀ ਲੈ ਚਾਹ, ਪੀ ਲੈ। ਚੱਲ ਕੋਈ ਨਾ, ਮੈਂ ਇੱਕ ਦੋ ਕੰਮ ਜੇ ਨਿਬੇੜਦਾ, ਠੀਕ ਹੈ?
ਤੁਸੀਂ ਚਾਹ
ਨਾ ਨਾ, ਮੈਂ ਫੇਰ ਪੀ ਲੂੰਗਾ ਚਾਹ, ਤੂੰ ਪੀ ਲੈ ਇਹ।
ਐਂ ਕਰੋ, ਤੁਸੀਂ ਪੀ ਲਓ, ਮੈਂ ਤਾਂ ਬਾਅਦ ਚੋਂ ਵੀ ਬਣਾ ਕੇ ਪੀ ਲੂੰਗੀ।
ਓਏ ਤੂੰ ਪੀ ਲੈ, ਕੁਛ ਨਹੀਂ ਹੁੰਦਾ ਹੈਗਾ, ਮੈਂ ਤਾਂ ਪੀਂਦੀ ਰਹਿਣਾ। ਪਹਿਲੀ ਵਾਰ ਤੇਰੀ ਚਾਹ ਹੈ, ਪਹਿਲੇ ਪਹਿਲੇ ਦਿਨ ਦੀ ਇਹ।
ਕੋਈ ਨਾ ਜੀ।
ਹਾਂ ਚੱਲ ਮੈਂ ਕਰ ਲਾਂ ਕੰਮ ਹੈ।
ਠੀਕ। ਕਿਵੇਂ ਮੱਚਦੀ ਹੈ ਮੇਰੇ ਤੇ, ਚਾਹ ਵੀ ਨਹੀਂ ਬਣਾ ਸਕੀ। ਲੈ ਕੋਈ ਨਾ, ਤੈਨੂੰ ਤਾਂ ਮੈਂ ਦੱਸੂੰਗੀ ਵੀ ਮੈਂ ਕੌਣ ਆਂਗੀ।
ਆ ਕੀ ਤਰੀਕਾ ਤੇਰੇ ਭਾਂਡੇ ਧਰਨ ਦਾ ਹੈ? ਐ ਭਾਂਡੇ ਭਾਂਡੇ ਤੇਰੇ ਬਾਪ ਨੇ ਦਿੱਤੇ ਨੇ ਤੈਨੂੰ?
ਕੋਈ ਨਾ, ਮੇਰੇ ਪਿਓ ਨੇ ਮੈਂ ਹੀ ਤੋਰਤੀ ਥੋੜਾ।
ਤੋਰਤੀ ਨਾਲੇ ਹੋਰ। ਭਾਂਡੇ ਕਿਉਂ ਭੰਨੀ ਜਾਂਦੀ ਆ ਸਾਡੇ ਤੜਕੀ ਤੜਕੀ? ਤੇਰੇ ਕੀ ਅੱਗ ਲੱਗ ਰਹੀ ਹੈਗੀ ਸਵੇਰੀ ਹੁਣ?
ਚਾਹ ਫੜਾਉਣ ਗਈ ਸੀ ਜੀਤੇ ਨੂੰ।
ਫੇਰ ਕੀ ਕਰਾਂ ਮੈਂ? ਚਾਹ ਫੜਾਉਣੀ ਆ, ਹੋਰ ਕੌਣ ਫੜਾਊਗਾ?
ਮੰਮੀ ਜੀ, ਤੁਸੀਂ ਐਂ ਕਿਉਂ ਕਰੀ ਜਾਂਦੇ ਹੋ? ਮੈਨੂੰ ਐਂ ਤਾਂ ਦੱਸ ਦਿਓ, ਤੁਸੀਂ ਤਾਂ ਮੇਰਾ ਇੰਨਾ ਕਰਦੇ ਸੀਗੇ।
ਇੱਕੋ ਦਮ ਕਿਉਂ ਬਦਲੇ ਹੋਗੇ?
ਬਦਲੀ ਮੈਂ ਨਹੀਂ ਬਦਲੀ, ਤੂੰ ਆ। ਤੇਰੇ ਲੱਛਣ ਦੇਖ ਲੈ ਪਹਿਲਾਂ ਕੀ ਹੋ ਰਹੇ ਨੇਗੇ। ਮੈਂ ਵਗ ਕੀ ਗਈ ਚਾਰ ਦਿਨ, ਤੂੰ ਤਾਂ ਮਿੰਟ 'ਚ ਬਦਲ ਗਈ।
ਮੰਮੀ ਜੀ, ਮੈਂ ਕਰ ਕੀ ਦਿੱਤਾ, ਮੈਨੂੰ ਉਹ ਤਾਂ ਦੱਸ ਦਿਓ।
ਕਰ ਕੀ ਦਿੱਤਾ ਆ? ਤੇ ਥੋੜਾ ਜਿਹਾ ਜਿਹੜਾ ਇੰਨਾ ਖਲਾਰਾ ਪਾਈ ਜਾਂਦੀ ਆ, ਕਦੇ ਭਾਂਡੇ ਭੰਨਦੀ ਆ, ਕਦੇ ਕੁਛ ਕਰਦੀ ਆ, ਕਦੇ ਕੁਛ ਕਰਦੀ ਆ।
ਤੇ ਮੈਂ ਹੋਰ ਕਰਾਂ ਕੀ?
ਖੂਹ 'ਚ ਛਾਲ ਮਾਰ, ਕਰੇਂਗੀ ਕੀ ਹੋਰ ਫਿਰ?
ਮੰਮੀ
ਗੱਲ ਕੀ ਹੋਈ ਆ? ਮੈਨੂੰ ਗੱਲ ਦੱਸ ਪਹਿਲਾਂ ਤੜਕੀ ਤੜਕੀ।
ਮੰਮੀ, ਮੈਥੋਂ ਨਹੀਂ ਜਰਿਆ ਜਾਂਦਾ ਕਿਸੇ ਨਾਲ।
ਕਿਉਂ ਜਰਿਆ ਜਾਂਦਾ ਕਿਸੇ ਨਾਲ? ਜਰਨਾ ਤਾਂ ਪਊਗਾ ਭਾਈ ਜੇ ਤੈਨੇ ਉਰੇ ਰਹਿਣਾ, ਠੀਕ ਆ? ਨਹੀਂ ਆਪਦੀ ਡੰਡੀ ਫੜ, ਰਾਹ ਪਿਆ ਗਾ ਤੈਨੂੰ ਜਾਂਦੀ ਨੂੰ। ਕੋਈ ਤੇਰੀ ਬਾਂਹ ਨਹੀਂ ਫੜ ਰੱਖੀ ਅਸੀਂ ਨੇ। ਲੋਕਾਂ ਦੀਆਂ ਚਾਰ ਚਾਰ ਰਹਿ ਜਾਂਦੀਆਂ ਨੇ, ਤੁਸੀਂ ਦੋ ਨਹੀਂ ਕੱਟ ਸਕਦੀਆਂ ਹੈ।
ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰੋ, ਉਹਨੂੰ ਉਰੋਂ ਕੱਢੋ।
ਕਿਉਂ ਮੈਂ ਕਿਉਂ ਕੱਢਾਂ ਉਹਨੂੰ ਘਰੋਂ? ਕਾਹਤੋਂ ਕੱਢਾਂ ਮੈਂ? ਗਾਹ ਮੇਰੇ ਜਵਾਕ ਮਰ ਜੇ ਜਿਹੜਾ ਮਗਰੋਂ ਹੈ ਕੁਛ ਖਾ ਕੇ, ਤੇਰੇ ਮਗਰ ਲੱਗ ਕੇ ਮੈਂ ਉਹਨੂੰ ਵਿਚਾਰੀ ਨੂੰ ਘਰੋਂ ਕੱਢਦਾ। ਅਗਲੀ ਆਪਦੀ ਮਾਂ ਮਾਂ ਨੂੰ ਛੱਡ ਕੇ ਆਈ ਆ।
ਫਿਰ ਮੈਂ ਵੀ ਤਾਂ ਮੇਰੇ ਪਿਓ ਨੂੰ ਛੱਡ ਕੇ ਆਈ ਆ।
ਦੇਖ, ਮੇਰੇ ਨਾਲ ਜ਼ਿਆਦਾ ਮੱਥਾ ਨਾ ਮਾਰ। ਮੈਂ ਤੈਨੂੰ ਇੱਕੇ ਗੱਲ ਕਹਿਣੀ ਵੀ ਜੇ ਤਾਂ ਉਰੇ ਰਹਿਣਾ ਤਾਂ ਆਪਦਾ ਰਹਿ ਲੈ ਨੀਵੀਂ ਹੋ ਕੇ, ਨਹੀਂ ਜ਼ਿਆਦਾ ਛਾਲਾਂ ਮਾਰੇਂਗੀ ਘਰੋਂ ਕੱਢ ਦਾਂਗੇ ਤੈਨੂੰ। ਸੁਣ ਗਿਆ? ਆ ਭਾਂਡੇ ਪਏ ਨੇ, ਮਾਂਜ ਦੇ।
ਪਹਿਲਾਂ ਕੋਈ ਨਹੀਂ ਐਂ ਕਰਦੀ ਸੀ ਮੰਮੀ, ਹੁਣ ਇਹਨੂੰ ਵੀ ਪਤਾ ਨਹੀਂ ਕੀ ਹੋਇਆ। ਪਹਿਲਾਂ ਮੇਰੇ ਪਿਓ ਤੋਂ ਪੈਸੇ ਲੈ ਲਏ, ਫਿਰ ਕਹਿੰਦੀ ਗੱਡੀ ਚਾਹੀਦੀ ਹੈ। ਮੇਰਾ ਪਿਓ ਤਾਂ ਗੱਡੀ ਦਾ ਵੀ ਹੱਲ ਕਰਦਾ ਫਿਰਦਾ ਸੀਗਾ। ਮੈਨੂੰ ਪਤਾ ਨਹੀਂ ਸੀਗਾ ਮੰਮੀ ਇੰਨੀ ਲਾਲਚਣ ਆ ਗਈ।
ਤੇ ਕੱਪੜੇ ਧੋਦਾ, ਵਿਚਾਰੀ ਕਿੱਥੇ ਧੋਊਗੀ ਨਵੀਂ ਬਹੂ, ਉਹ ਤਾਂ ਮਨ ਕਰੇ ਵੱਡੜ ਤਾਂ ਸਣ ਪੱਟੀਆਂ ਲਈ ਪਈ ਹੋਵੇ। ਜੀਤਾ ਬੇ ਜੀਤੇ, ਉਰੇ ਆ, ਗੱਲ ਸੁਣ ਮੇਰੀ, ਉਰੇ ਆ ਭੱਜ ਕੇ।
ਹਾਂ ਮੰਮੀ।
ਬੇ ਮੈਂ ਤਾਂ ਇਹ ਕਹਿੰਦੀ ਆ, ਦੇਖ ਲੈ ਸਿਆਣੀ ਤਾਂ ਬਥੇਰੀ ਐ ਛੋਟੀ, ਗੱਲ ਕਰ ਵੀ ਮੈਨੂੰ ਐਂ ਦੱਸ, ਇਹ ਤਾਂ ਭਾਈ ਭੂਈ ਹੈਗਾ ਕਿ ਨਾ?
ਓਏ ਭਾਈ ਕਾਹਨੂੰ ਹੈਗਾ ਮੰਮੀ ਇਹਦਾ, ਇਹਦੇ ਕੱਲੀ ਮਾਂ ਮਾਂ ਹੈ ਜਿਹੜੀ ਉਹਦੇ ਆਈ ਸੀ।
ਹਾਂ। ਅੱਛਾ ਅੱਛਾ, ਚੱਲ ਮਾਂ ਨੂੰ ਤਾਂ
ਹਾਂ, ਜ਼ਮੀਨ ਵੀ ਵਧੀਆ ਸੁੱਖ ਨਾਲ ਹੈਗੀ, ਦਸ ਕਿੱਲਿਆਂ ਵਾਂਗੂ ਜ਼ਮੀਨ ਹੈ ਇਹਦੇ ਕੋਲ।
ਫਿਰ ਮਾਂ ਨੂੰ ਤਾਂ ਕਰ ਦਫਾ, ਆਖਰ ਨੂੰ ਆਪਦੇ ਪੇਕਿਆਂ ਤੋਂ ਜ਼ਮੀਨ ਦਾ ਹਿੱਸਾ ਤਾਂ ਲਿਆਊਗੀ ਏ।
ਓਏ ਇੰਨੀ ਛੇਤੀ ਥੋੜੀ ਮੰਗ ਸਕਦਾ ਮੈਂ, ਪਿਆਰ ਕਰਦਾ ਇਹਨੂੰ, ਉਹ ਤਾਂ ਮੈਨੂੰ ਹੀ ਮਿਲਣੀ ਹੈ, ਹੋਰ ਕੌਣ ਆਊਗਾ?
ਹੈਂ ਵੀ ਮਿਲਣੀ ਤਾਂ ਤੈਨੂੰ ਆ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਤੂੰ ਉਹਨੂੰ ਹੁਣੇ ਕਹਿ ਦੇ ਵੀ ਮੈਨੂੰ ਜ਼ਮੀਨ ਦੇ ਦੇ ਜਾਂ ਆਹ ਦੇ ਦੇ, ਕੋਈ ਨਾ ਟਾਈਮ ਪੈਣ ਦੇ ਮਹੀਨਾ ਦੋ ਮਹੀਨਿਆਂ ਤੱਕ।
ਹੂੰ ਹਾਂ, ਪਰ ਮੈਂ ਹੋਰ ਤੈਨੂੰ ਕੀ ਕਹਿਣ ਲੱਗ ਰਿਹਾ, ਹੋਰ ਕੀ?
ਮੈਂ ਤਾਂ ਤੈਨੂੰ ਪੁੱਛਿਆ, ਪੁੱਛਣ ਦਾ ਵੀ ਮੁੱਲ ਲੱਗਦਾ ਕੋਈ ਗੱਲ?
ਹੌਲੀ ਬੋਲ ਪੈ, ਕਿਉਂ ਸੁਣਾਈ ਜਾਂਦੀ ਤੂੰ ਤਾਂ ਉਹੀ ਰਾਜ ਵਾਲੀਆਂ ਗੱਲਾਂ ਕਰਨ ਲੱਗੀ। ਪਹਿਲਾਂ ਉਹਦੇ ਗੱਲ ਪੈ ਰਹੀ ਸੀ, ਹੁਣ ਇਹਨੂੰ ਫੇਰ ਦੱਸਣ ਲੱਗ ਗਈ ਹੁਣ।
ਬੇ ਫਿਰ ਪੁੱਛਣ ਦਾ ਤਾਂ ਨੀ ਕੋਈ ਗੱਲ ਦਾ ਫਰ- ਹੁੰਦਾ ਹੁੰਦਾ। ਦੱਸ, ਪੁੱਛਿਆ ਹੀ ਆ ਤੈਨੂੰ, ਤੈਨੂੰ ਐ ਤਾਂ ਨੀ ਕਿਹਾ ਵੀ ਤੂੰ ਅੱਜੇ ਮੰਗ ਲੈ ਜ਼ਮੀਨਾਂ।
ਕੋਈ ਨਾ ਕੋਈ ਨਾ, ਚੱਲ ਚੰਗਾ, ਕੋਈ ਨਾ, ਚੁੱਪ, ਹੌਲੀ ਬੋਲਿਆ ਕਰਦੇ ਨੇ ਪਹਿਲਾਂ, ਹੌਲੀ ਬੋਲਣਾ ਸਿੱਖ ਲੈ।
ਕਿਧਰੇ ਨਹੀਂ ਸੁਣਦੀ, ਅੰਦਰ ਕੰਮ ਕਰੀ ਜਾਂਦੀ ਆ।
ਹਾਂ,
ਉਹ ਵੱਡੜ ਨਾਲੇ ਮੈਨੂੰ ਲੱਗਦਾ ਅੰਦਰ ਪਈ ਆ ਮੌਜ ਨਾਲ। ਦੇਖ ਲੈ, ਮੈਂ ਕੱਪੜੇ ਧੋਣ ਲੱਗੀ ਸੀ।
ਉਹਨੂੰ ਕਹਿ ਦੇ ਫਿਰ, ਉਹ ਨਹੀਂ ਧੋ ਸਕਦੀ ਹੈਗੀ।
ਜੇ ਕਹੂੰਗੀ ਗਲ ਪੈ ਜੂਗੀ। ਹੁਣ ਤਾਂ ਬਾਹਲੀ ਐਡੀ ਗਿੱਠ ਦੀ ਜੀਭ ਲੱਗ ਗਈ ਉਹਦੇ ਵੀ। ਹੋਰ ਕੀ ਨਾ, ਤੈਨੂੰ ਦੇਖਿਆ ਨਹੀਂ ਹੈਗਾ, ਹੁਣ ਤੈਨੂੰ ਕੀ ਪਤਾ ਨਹੀਂ।
ਚੱਲ ਚੰਗਾ।
ਚੰਗਾ, ਜਮੀ ਨੀ ਗੱਲ ਕੱਢਣ ਦਿੰਦਾ ਮੂੰਹ ਚੋਂ, ਐਂ ਭਾਲਦਾ ਆ ਵੀ ਬਸ ਬੋਲੇ ਨਾ ਕੁਛ ਵੀ ਮੇਰੀ ਮਾਂ ਤਾਂ। ਮੈਂ ਕਹਿੰਦੀ ਆ ਉਧਰ ਖਾਲ ਤੇ ਧੋ ਲਿਆਉਣੀ ਆ ਮੋਟਰ ਕੋਲੇ, ਛੱਡ ਪਰਾਂ, ਕਿੱਥੇ ਮੱਥਾ ਮਾਰੂੰਗੀ ਕੱਪੜਿਆਂ ਨਾਲ।
ਬੇ ਓਹੋ, ਕਿਵੇਂ ਭੱਜਿਆ ਆਉਣਾਗਾ ਹਾਏ ਦੇਖ।
ਕਿਵੇਂ ਚਾਚੀ?
ਠੀਕ ਆ ਪੁੱਤ, ਵਧੀਆ।
ਕਿੱਧਰ ਚੱਲੀ ਭਾਜੀ?
ਹਮ, ਭੱਜੀ ਕਾਹਨੂੰ ਜਾਂਦੀ ਤੀ, ਤੂੰ ਹੀ ਭੱਜਿਆ ਆਉਂਦਾ ਤੀ, ਤੂੰ ਹੀ ਉਲਝ ਰਿਹਾ ਹੈਗਾ।
ਅੱਛਾ
ਮੈਂ ਤਾਂ ਕੰਮ ਜਾ ਕੇ ਆਉਂਦੀ ਤੀ ਕਿਸੇ ਦੀ।
ਅੱਛਾ, ਅਮਨ ਕਿਵੇਂ ਆ?
ਅਮਨ ਠੀਕ ਆ, ਵਧੀਆ।
ਕਿੱਥੇ ਆ, ਘਰੀ ਆ?
ਨਾ, ਘਰੇ ਨਹੀਂ ਹੈਗੀ, ਉਹ ਗਈ ਹੋਈ ਰਿਸ਼ਤੇਦਾਰੀ 'ਚ।
ਰਿਸ਼ਤੇਦਾਰੀ ਚ?
ਹਾਂ, ਰਿਸ਼ਤੇਦਾਰੀ 'ਚ ਗਈ ਹੋਈ ਆ ਉਹ ਨਾ, ਉਹਦੀ ਮਾਮੀ ਜੀ ਢਿੱਲੀ ਹੋ ਰਹੀ ਸੀਗੀ, ਉਹਦਾ ਮਾਮਾ ਲੈ ਗਿਆ ਤੀ ਆ ਕੇ।
ਚਾਚੀ ਕਿਉਂ ਗੱਲਾਂ ਲੁਕਾਉਣੀ ਆ? ਮੈਨੂੰ ਸਾਰਾ ਕੁਝ ਪਤਾ ਹੈਗਾ।
ਗੱਲਾਂ
ਕਿੱਥੇ ਗਈ ਆ ਉਹ, ਭੱਜ ਕੇ ਕਿਹਦੇ ਨਾਲ ਗਈ ਆ?
ਲੁਕੋ ਹੋਣੀ ਆ? ਭੱਜ ਗਏ?
ਹਾਂ, ਭੱਜ ਕੇ ਗਈ ਆ ਉਹ, ਫਤਿਹਗੜ੍ਹ ਦਾ ਮੁੰਡਾ ਜੀਤਾ, ਕਾਲੇ ਜਿਹੇ ਰੰਗ ਦਾ।
ਅੱਛਾ,
ਮੈਨੂੰ ਤਾਂ ਪਤਾ ਸੀ ਪਹਿਲਾਂ ਦਾ। ਮੈਂ ਤੁਹਾਡੇ ਘਰੇ ਮੈਂ ਚੱਲ ਕਾਹਨੂੰ ਜਾਣਾ, ਅਗਲਾ ਕਹੂਗਾ ਜਾਣ ਕੇ।
ਮ, ਮੇਰੀ ਗੱਲ ਸੁਣ, ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਨੇ ਪੁੱਤ। ਮੈਨੂੰ ਐਂ ਦੱਸ, ਹੁਣ ਜਦ ਤੈਨੂੰ ਪਤਾ ਹੀ ਹੈਗਾ, ਹਾੜੇ ਹੱਥ ਬਣਾ ਲਾ ਪੁੱਤ, ਕਿਸੇ ਲਈ ਵੀ ਗੱਲ ਨਾ ਕਰੀਂਗਾ। ਹਾਂ, ਮੇਰੇ ਘਰ ਦੀ ਇੱਜ਼ਤ ਆ ਗਈ। ਹਾਂ, ਦੱਸ ਵੀ ਉਹ ਕੌਣ ਆ ਮੁੰਡਾ, ਤੂੰ ਜਾਣਦਾ? ਫਤਿਹਗੜ੍ਹ ਹੈਗਾ?
ਫਤਿਹਗੜ੍ਹ ਮੁੰਡਾ ਗਾ ਜੀਤਾ ਹੋਣਾ ਉਹਦਾ ਨਾਂ, ਪਹਿਲਾਂ ਵੀ ਵਿਆਹਿਆ ਹੋਇਆ ਉਹ।
ਜੀ ਪਹਿਲਾਂ ਵੀ ਵਿਆਹ ਹੋਇਆ?
ਹਾਂ,
ਨਹੀਂ, ਮੈਂ ਮਰ ਜਾ।
ਕਾਲੇ ਜਿਹੇ ਰੰਗ ਦਾ ਮੁੰਡਾ ਗਾ। ਆਪਣੀ ਇੰਨੀ ਸੋਹਣੀ ਅਮਨ ਆ ਗਈ, ਉਹਨੇ ਪਤਾ ਨਹੀਂ ਕੀ ਦੇਖ ਲਿਆ ਉਹਦੇ 'ਚ।
ਪੁੱਤ ਖਬਰਾਂ ਪੁੱਤ ਕੀ ਸਿਰ ਚ ਪਾਇਆ ਮੇਰੀ ਕੁੜੀ ਦੇ ਹੈ, ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ ਮੈਂ ਤਾਂ। ਚੱਲ ਪੁੱਤ, ਐਂ ਦੱਸ ਦੇ ਮੈਨੂੰ ਅਹ ਮਾੜਾ ਜਿਹਾ, ਫਿਰ ਮਾ- ਪਤਾ ਲੈ ਲੂੰਗੀ ਮੈਂ। ਹੈਂ, ਤੈਂ ਮੈਨੂੰ ਦੱਸਤਾ, ਬਹੁਤ ਬਹੁਤ ਧੰਨਵਾਦ ਪੁੱਤ ਤੇਰੇ। ਗਾਹਾਂ ਨਾ ਗੱਲ ਕਰੀ ਮੇਰਾ ਪੁੱਤ।
ਨਾ ਚਾਚੀ, ਮੈਂ ਕਿਤੇ ਗੱਲ ਨਹੀਂ ਕਰਦਾ, ਬਸ ਤੂੰ ਫਤਿਹਗੜ੍ਹ ਵਗ ਜਾ ਜਾਂ ਮੈਂ ਨਾਲ ਲੈ ਜਾਣਾ ਤੈਨੂੰ।
ਹਾਂ, ਨਾ ਨਾ ਪੁੱਤ, ਅ, ਕੋਈ ਨਾ, ਕੁਛ ਨਹੀਂ ਹੁੰਦਾ, ਮੈਂ ਆਪੇ ਪਤਾ ਕਰ ਲੂੰਗੀ, ਮੈਂ ਉਹਦੇ ਮਾਮਿਆਂ ਨੂੰ ਭੇਜ ਦੂੰਗੀ।
ਚੱਲ ਕੋਈ ਨਹੀਂ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੀ ਚੰਗਾ।
ਹਾਂ ਹਾਂ, ਕੋਈ ਨਾ, ਕੋਈ ਨਾ ਪੁੱਤ, ਮੈਂ ਦੱਸ ਦੂੰਗੀ। ਠੀਕ ਆ ਪੁੱਤ, ਕੋਈ ਨਾ। ਹਾਏ ਹਾਏ, ਇਹ ਮੁੰਡੇ ਨੂੰ ਪਤਾ ਲੱਗ ਗਿਆ, ਕਿਸੇ ਕਿਸੇ ਕੋਲੇ ਦੱਸ ਨਾ ਦੇਵੇ, ਸਾਰੇ ਪਿੰਡ 'ਚ ਰੌਲਾ ਪੈ ਜਾਊਗਾ। ਇਹਨੂੰ ਕਹਿ ਤਾਂ ਦਿੱਤਾ ਵੀ ਉਹਦੇ ਮਾਮੇ ਨੂੰ ਭੇਜੂਗੀ, ਤੇ ਮੇਰਾ ਭਾਈ ਤਾਂ ਸਭ ਤੋਂ ਪਹਿਲਾਂ ਤਾਂ ਨਾ ਮੇਰੀ ਗੁੱਤਨੀ ਨੂੰ ਗੇੜਾ ਦੇਊਗਾ ਵੀ ਤੈਂ ਚਮਹਾ ਰੱਖੀ ਤੀ ਕੁੜੀ ਲਾਡ ਪਿਆਰ ਪਿਆਰ 'ਚ। ਚੱਲ ਤੂੰ ਐਂ ਕਰ, ਤੂੰ ਹੀ ਪਤਾ ਕਰ, ਭਾਈ ਟੱਕਰ ਗੱਲ ਨਾ ਪਹੁੰਚਾ।
ਇਹ ਸਾਲੇ ਦੀ ਕਿੰਨੀ ਗਰਮੀ ਹੋ ਰਹੀ ਐ, ਅੱਗ ਲਾਈ ਪਈ ਐ ਜਮਾ। ਇੱਕ ਆਹ ਚਰੀ ਜੀ ਮੇਰੇ ਸਾਲੇ ਦੀ ਨਾ ਰਾੜ ਵਾਂਗੂ ਪੱਕੀ ਹੋਈ ਪਈ ਐ ਜਮਾ। ਹਾਂ ਬਾਪੂ, ਕੀ ਹੋ ਗਿਆ?
ਤੇਰੇ ਪੱਲੇ ਮਾੜੀ ਮੋਟੀ ਸੰਗ ਸ਼ਰਮ ਹੈਗੀ ਕਿ ਜਮੀ ਲਾ ਰੱਖੀ ਯਾਰ? ਤੂੰ ਦੱਸ ਤਾਂ ਦੇ।
ਕਸੰਗ ਸ਼ਰਮ, ਕੰਮ ਕਰਨ ਦਾ ਲੱਗ ਰਿਹਾ, ਚਰੀ ਵੱਢਣ ਲੱਗ ਰਿਹਾ।
ਉਹ ਕੰਮ ਤਾਂ ਕਰਨ ਲੱਗ ਰਿਹਾ, ਜਿਹੜਾ ਜਲੂਸ ਉਹ ਨਿਕਲਿਆ ਉਹ ਉਹ- ਉਹਦਾ ਜ਼ਿੰਮੇਵਾਰ ਕੌਣ ਹੈ?
ਉਹ ਜ਼ਿੰਮੇਵਾਰ ਤੁਸੀਂ ਹੋ, ਜੇ ਸਹੀ ਢੰਗ ਨਾਲ ਸੋਚੋ। ਤੁਸੀਂ ਮੇਰਾ ਧੱਕੇ ਨਾਲ ਵਿਆਹ ਕਰਿਆ ਸੀ ਨਾ, ਤੇ ਮੈਂ ਪਿਆਰ ਕਰਦਾ ਸੀ ਅਮਨ ਨੂੰ, ਮੈਂ ਤਾਂ ਆਪਦੀ ਪਸੰਦ ਲੈ ਕੇ ਆਇਆ।
ਉਹ ਤੂੰ ਕਿਹੜਾ ਡੋਲੀ ਚਾੜ ਕੇ ਲੈ ਕੇ ਆਇਆ?
ਮੈਂ ਕੋਰਟ ਮੈਰਿਜ ਕਰਾਈ ਐ।
ਤੂੰ ਵੀ ਤਾਂ ਬੇਸ਼ਰਮਾ ਭਜਾ ਕੇ ਲੈ ਕੇ ਆਇਆ ਹੈ।
ਭਜਾ ਕੇ ਲਿਆ ਕਿਵੇਂ ਵੀ ਲਿਆ, ਠੀਕ ਐ, ਮੈਂ ਘਰੇ ਲੈ ਕੇ ਆਇਆ ਸਹਿਮਤੀ ਨਾਲੇ।
ਓਏ ਜੇ ਸਹਿਮਤੀ ਹੁੰਦੀ ਨਾ ਕੋਈ ਉਹਨਾਂ ਦੇ ਪਰਿਵਾਰ ਦੀ, ਉਹਦੀ ਮਾਂ ਕੇ ਗੱਲ ਨਾ ਫੜਦੀ।
ਓਏ ਉਹਦੀ ਮਾਂ ਤਾਂ ਐਵੇਂ ਹੀ ਐ, ਠੀਕ ਐ ਨਾ?
ਐਵੇਂ ਕਿਉਂ ਐ?
ਹਾਂ, ਮੇਰੀ ਗੱਲ ਸੁਣ ਲਓ ਬਾਪੂ, ਮੈਂ ਨਹੀਂ ਕਿਤੇ ਭੇਜਣੀ ਹੈਗੀ, ਘਰੇ ਹੀ ਰੱਖੂੰਗਾ ਮੈਂ ਤਾਂ। ਜੇ ਭੇਜਣੀ ਹੈ ਰਾਜ ਵਗ ਜੇ, ਕਦੋਂ ਮਰਜ਼ੀ ਵਗ ਜੇ।
ਮੈਂ ਪੁੱਤ ਸਿਆਣੇ ਬਣਦੇ ਹੁੰਦੇ ਨੇ।
ਸਿਆਣੇ।
ਆਪਣਾ ਅੱਜ ਜਲੂਸ ਨਿਕਲਦੇ ਨਿਕਲਦੇ ਬਚ ਗਿਆ, ਜੇ ਪਿੰਡ ਮਹੱਲਾ ਸੁਣ ਲੈਂਦਾ ਕੀ ਕਹਿਣਾ?
ਓ ਯਾਰ ਮੈਂ ਤਾਂ ਅੱਡ ਵਗ ਜਾਣਾ, ਮੈਂ ਤਾਂ ਬਾਹਰ ਰਹਿਣ ਲੱਗ ਜਾਣਾ, ਠੀਕ ਹੈ ਨਾ? ਤੁਸੀਂ ਰੈਡੀ ਹੋ ਘਰੇ, ਤੁਹਾਡਾ ਜਲੂਸ ਨਿਕਲਦਾ ਜੇ, ਪਰ ਮੈਂ ਨਹੀਂ ਉਹ ਕਰਦਾ ਹੈਗਾ, ਮੈਂ ਨਹੀਂ ਛੱਡਦਾ ਅਮਨ ਨੂੰ।
ਕੱਲ ਨੂੰ ਉਹਦੀ ਮਾਂ ਨੇ ਕੇਸ ਕਰਤਾ, ਉਹ ਬੋਲੀ ਆ ਹੁਣ ਮਾੜਾ ਮੋਟਾ ਮੇਰੇ ਤਾਂ।
ਕੇਸ ਅਠਾਰਾਂ ਸਾਲ ਤੋਂ ਉੱਪਰ ਹੈ ਉਹ, ਉਹ ਤੇ ਕੁਛ ਨਹੀਂ ਹੁੰਦਾ ਹੈਗਾ, ਆਪਦੀ ਮਰਜ਼ੀ ਨਾਲ ਆਈ ਹੈ ਉਹ।
ਉਹ ਜੇ ਬੋਲੀ ਉਹਦੀ ਮਾਂ ਮੁਰੇ, ਜੁੰਡੇ ਪੱਟੇ ਨਾ ਉਹਦੀ ਮਾਂ ਨੇ, ਤੇਰੇ ਵੀ ਜੁੰਡੇ ਪੱਟੇ, ਉਹਦੇ ਵੀ ਜੁੰਡੇ ਪੱਟੇ, ਬੋਲ ਪੈਂਦੇ ਫਿਰ।
ਬੋਲੀ ਨਾਲੇ ਹੋਰ ਪੱਟੀ। ਉਹ ਤਾਂ ਉਹ ਤਾਂ ਇੱਕਦਮ ਘਰੇ ਆ ਗਈ ਤਾਂ ਕਰਕੇ ਮਾੜਾ ਮੋਟਾ ਇਹ ਹੋ ਗਿਆ, ਜੇ ਦੱਸ ਕੇ ਆਉਂਦੀ ਨਾ ਤਾਂ ਮੈਂ ਚੰਗਾ ਸਬਕ ਸਿਖਾਉਂਦਾ।
ਕੀ ਸਭ ਸਿਖਾਉਂਦਾ, ਕੀ ਸਿਖਾਉਂਦਾ ਤੂੰ ਹੈ?
ਹਾਂ, ਕੀ ਸਿਖਾਉਂਦਾ ਨਾਲੇ ਹੋਰ ਆ। ਉਹ ਚੱਲ ਤੂੰ ਮੇਰੇ ਨਾਲ ਭਕਾਈ ਨਾ ਮਾਰ ਬਾਪੂ, ਠੀਕ ਹੈ? ਕੰਮ ਕਰ ਲਾਂਦੇ ਮੈਨੂੰ, ਪਹਿਲੀ ਧੁੱਪ ਚੜ ਰਹੀ ਐ ਇੰਨੀ।
ਉਹ ਮੇਰਾ ਜਲੂਸ ਕੱਢਦਾ ਤੈਂ, ਅਜੇ ਕਹਿੰਦਾ ਤੂੰ ਵਗ ਜਾ, ਮੈਨੂੰ ਕੰਮ ਕਰ ਲੈਣ ਦੇ।
ਜਲੂਸ ਕੱਢਤਾ। ਉਹ ਯਾਰ ਜਲੂਸ ਮੇਰਾ ਵੀ ਕਢਾਇਆ ਤੁਸੀਂ ਨੇ, ਵੀ ਉਹ ਧੱਕੇ ਨਾਲ ਵਿਆਹ ਕਰਵਾ ਲਈ, ਠੀਕ ਹੈ ਨਾ? ਤੂੰ ਰੋ ਵਗ ਜਾ ਯਾਰ, ਮੇਰੇ ਨਾਲ ਭਕਾਈ ਨਾ ਮਾਰ ਜਾ ਦੁਬਾਰੇ ਦੁਬਾਰੇ।
ਨਾ ਹੁਣ ਹੁਣ ਤਾਂ ਸਾਡੀ ਰਹਿ ਨਾਲ ਵਿਆਹ ਕਰਵਾਇਆ, ਉਹ ਤੁਹਾਨੂੰ ਜੰਮਿਆ, ਉਹ ਪਾਲਿਆ, ਪੜਾਇਆ, ਮਾੜੀ ਮੋਟੀ ਤਾਂ ਕਦਰ ਕਰ ਲੈ ਸਾਡੀ ਕੁੱਤਿਆ।
ਹਾਂ, ਤੇਰੇ ਨਾਲ ਮੈਂ ਤਾਂ ਆਪਦੀ ਰੇ ਨਾਲ ਕਰਾਇਆ ਹੈ। ਹਾਂ, ਹੱਥ ਬਣਾ ਲੈ, ਵਗ ਜਾ, ਮੈਨੂੰ ਕੰਮ ਕਰ ਲੈਂਦੇ, ਗਰਮੀ ਹੋ ਰਹੀ ਹੈ। ਉਹ ਨਾ ਇੱਕੋ ਗੱਲ ਵਾਰ-ਵਾਰ ਰਿਪੀਟ ਕਰੀ ਜਾਇਆ ਕਰੋ।
ਮੈਂ ਤੈਨੂੰ ਇਹ ਕਹਿਣਾ ਪੁੱਤ, ਕੋਈ ਗੱਲ ਨਹੀਂ, ਮਗਰੋਂ ਸਹਿਮਤੀ ਹੋਈ ਤੂੰ ਲਿਆਈ ਇੱਕ ਵਾਰੀ ਉਹਨੂੰ ਘਰੇ ਛੱਡ ਕੇ ਆ,
ਆ ਮੈਂ ਨਹੀਂ ਛੱਡ ਕੇ ਆਉਂਦਾ ਯਾਰ, ਠੀਕ ਹੈ? ਜਾ ਉਰੋਂ ਤੂੰ।
ਅਗਲੇ ਲੈ ਕੇ ਜਾਣਗੇ।
ਲੈ ਜਾਣ ਦੇ ਯਾਰ, ਐਵੇਂ ਕਿਵੇਂ ਲੈ ਜਾਣ ਦੇ? ਮੈਂ ਥੋੜੀ ਜਾਣ ਦਿੰਦਾ, ਤੂੰ ਵਗ ਜਾ ਉਰੋਂ। ਤੂੰ ਹੀ ਲੱਗ ਰਿਹਾ ਉਹ ਕਰਨਾ, ਕੰਮ ਕਰ ਲਾਂਦੇ ਮੈਨੂੰ।
ਬਣਾ ਕੇ ਰੱਖਤਾ ਓਏ,
ਵਗ ਜਾ ਵਗ ਜਾ, ਟੱਪ ਜਾ ਟੱਪ ਜਾ ਉਰੋਂ।
ਤੂੰ ਤਾਂ ਬੇਸ਼ਰਮ ਹੈ, ਤੇਰੇ ਪੱਲੇ ਤਾਂ ਸ਼ਰਮ ਹੈ ਨਹੀਂ।
ਓਏ ਹੈ ਗਿਆ ਮੈਂ ਤਾਂ, ਠੀਕ ਹੈ? ਹੈ ਹੀ ਨਹੀਂ ਮੇਰੇ ਪੱਲੇ ਦਾ। ਵਗ ਜਾ ਵਗ ਜਾ, ਤੂੰ ਕੰਮ ਕਰ ਲੈ। ਤੂੰ ਮੈਨੂੰ ਦੁਬਾਰੇ ਉਹ ਜੇ ਟੰਗ ਜੇ ਨਾ ਕਰ।
ਸਾਲਾ ਮਰ ਜਾਂਦਾ ਇੱਕ ਤਾਂ ਓਏ, ਜੰਮਦੀ ਮਰ ਜਾਂਦਾ।
ਵਗ ਜਾ
ਮੈਨੂੰ ਆਹ ਦਿਨ ਨਾ ਦੇਖ ਪਾਛਾ ਵਗ ਜਾ ਕਹਿਣਾ ਹੈ।
ਓਏ ਵਗ ਜਾ ਹੁਣ, ਕਿ ਪੈਰੀ ਹੱਥ ਲਾਵਾਂ? ਨਸੀਹਤਾਂ ਦੇਣ ਲੱਗ ਜਾਂਦੇ ਨੇ ਆ ਕੇ। ਪਹਿਲਾਂ ਨਾ ਕਰਾਉਂਦੇ ਧੱਕੇ ਨਾਲ ਵਿਆਹ ਮੇਰਾ।
ਹਾਏ ਵੇ ਰੱਬਾ, ਕਿਤੇ ਜਾਣ ਜੋਗੀ ਨਹੀਂ ਛੱਡੀ ਹੈਗੀ ਕਾਲੇ ਮੂੰਹ ਵਾਲੀ ਨੇ। ਜੇ ਐ ਪਤਾ ਹੁੰਦਾ ਵੀ ਇਹੀ ਜਿਹੀ ਨਿਕਲੂਗੀ, ਉਹਦੀ ਮਾਰ ਦੇਣੀ ਸਪਰੇਅ ਦਾ ਚਮਚਾ ਦੇ ਕੇ ਜੈ ਰੋਈ ਨੂੰ। ਲਾੜ ਲਾੜ ਚ ਚਮੜਾ ਲਈ ਮੈਂ ਤਾਂ। ਸਿਰ ਤੇ ਪਿਓ ਵੀ ਨਹੀਂ ਹੈਗਾ ਉਹਦਾ ਵੀ ਉਹਨੂੰ ਲੈ ਕੇ ਨਾਲ ਤੁਰ ਪਾਂ, ਕੱਲੀ ਜਣੀ ਐ।
ਕਿੱਥੇ ਜਾਓਗੇ ਬਾਈ? ਕਿਵੇਂ ਉਲਝੇ ਜੇ ਬੈਠੇ ਹੋ ਬਾਈ?
ਬਈ ਮੈਂ ਤਾਂ ਕਿਤੇ ਜਾਣ ਜੋਗੀ ਹੀ ਨਹੀਂ ਹੈਗੀ, ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੀ ਬਈ।
ਕੀ ਗੱਲ ਬਾਈ, ਕੀ ਹੋ ਗਿਆ ਬਾਈ?
ਬਈ ਕੀ ਦੱਸਾਂ, ਦੱਸਣ ਜੋਗੀ ਵੀ ਨਹੀਂ ਹੈਗੀ ਮੈਂ ਤਾਂ, ਇਹੀ ਜੀ ਗੱਲ ਲੱਗੀ ਬਸ।
ਚੱਲ ਕੋਈ ਨਾ ਬਾਈ, ਮੈਂ ਵੀ ਤੇਰੇ ਭਾਈਆਂ ਵਰਗਾ, ਦੱਸ ਦੇ ਕੀ ਗੱਲ ਹੈ ਬਾਈ, ਪਤਾ ਲੱਗ ਜਾਂਦਾ ਫਿਰ।
ਬਈ ਕੋਈ ਹੈ ਤਾਂ ਨਹੀਂ ਉਰੇ?
ਨਾ।
ਬਈ ਮੇਰੀ ਕੁੜੀ ਬਾਗੀ ਉਰੇ ਫਤਿਹਗੜ੍ਹ ਪਿੰਡ ਹੈਗਾ, ਜੀਤਾ ਜੀਤਾ ਨਾਮ ਦਾ ਮੁੰਡਾ ਗਾ, ਕੱਲੀ ਮੁੰਡਾ ਗਾ।
ਅੱਛਾ। ਹੈਂ, ਜੀਤਾ?
ਹਾਂ ਬਈ ਜੀਤਾ, ਉਹਦੇ ਪਿਓ ਦੀ ਨਾ ਬਾਂਹ ਕੱਟੀ ਹੋਈ ਹੈਗੀ, ਕੱਲੀ ਮੁੰਡਾ ਗਾ।
ਉਹਨਾਂ ਦਾ ਬਾਈ ਮੇਰੀ ਕੁੜੀ ਵਿਆਹੀ ਹੋਈ ਆ।
ਤੇਰੀ ਕੁੜੀ ਬਈ?
ਹਾਂ, ਜਿਹਦੀ ਬਾਂਹ ਕੱਟੀ ਹੋਈ ਆ।
ਉਹਦੇ ਮੁੰਡੇ ਨੂੰ ਆ ਬਈ।
ਆਹੋ ਜੀਤਾ, ਉਹਦੇ ਮੁੰਡੇ ਨਾਲ।
ਹਾਂ ਹਾਂ ਬਈ, ਖੇਤਾਂ 'ਚ ਘਰ ਦੱਸਿਆ ਗਾ।
ਹੋਰ ਹਾਂ, ਛੇ ਸੱਤ ਮਹੀਨੇ ਹੋਣੇ ਬਾਈ ਮੇਰੀ ਕੁੜੀ ਵਿਆਹੀ ਉਹਨੂੰ।
ਹਾਏ ਮੈਂ ਮਰ ਜਾ, ਕੀ ਦੱਸਾਂ ਬਈ, ਮੇਰੀ ਕੁੜੀ ਨੂੰ ਭਜਾ ਕੇ ਲੈ ਗਿਆ ਉਹ।
ਅੱਛਾ ਜੀ।
ਬਸ ਬਈ ਹੁਣ ਮੈਨੂੰ ਤਾਂ ਕੋਈ ਰਸਤਾ ਹੀ ਨਹੀਂ ਦੀਂਦਾ ਹੈਗਾ ਵੀ ਮੈਂ ਕਰਾਂ ਤਾਂ ਕੀ ਕਰਾਂ। ਨਾ ਤਾਂ ਮੈਂ ਅਗਲੇ ਦੇ ਘਰੇ ਜਾਣ ਜੋਗੀ ਆ। ਇੱਕ ਤਾਂ ਜੀ ਕਰਦਾ ਜਾ ਕੇ ਕੰਜਰ ਨੂੰ ਗੁਲਾਮੇ ਤੋਂ ਫੜਦਾ, ਬਸ ਜਾਤ ਨਾ ਪੁੱਛ ਉਹਦੀ, ਉਹਦਾ ਮੂੰਹ ਹੀ ਮੂੰਹ ਕੁੱਟਾਂ।
ਮੇਰੀ ਗੱਲ ਸੁਣ ਬਾਈ, ਮੈਂ ਚੱਲਦਾ ਤੇਰੇ ਨਾਲ।
ਬਾਈ ਸੱਚੀ ਹੋ?
ਸੱਚੀ ਹੋ ਲੈ, ਮੇਰੀ ਕੁੜੀ ਵਿਆਹੀ ਆ ਬਾਈ ਜੀਤੇ ਨੂੰ ਤਾਂ ਉਹਦੀ ਬਾਂਹ ਬੜੀ ਉਹਦੇ ਬਾਪ ਦੀ ਖੇਤ 'ਚ ਕੋਠੀ ਆ।
ਹਾਂ ਹਾਂ ਬਈ, ਇਹੀ ਸੁਣਿਆ ਮੈਂ ਤਾਂ।
ਤੇ ਮੈਂ ਚੱਲਦਾ ਤੇਰੇ ਨਾਲ, ਘਰ ਬਾਰ ਮੈਂ ਦੱਸਦਾ, ਬਸ ਮੈਂ ਜਾਣਾ ਤੇ ਤੂੰ ਜਾਣਾ।
ਬਈ ਬਸ ਤੂੰ ਮੇਰੇ ਨਾਲ ਵਗ ਚੱਲ, ਬਸ ਅੱਗੇ ਦਾ ਅੱਗੇ ਦੇਖੀ ਜਾਈਂ ਤੂੰ ਹੁੰਦਾ ਕੀ ਹੈਗਾ। ਮੇਰਾ ਵੀਰ ਬਣ ਕੇ ਆ ਜਾ, ਮੈਂ ਖੜ ਨਹੀਂ ਸਕਦੀ, ਕੋਈ ਸਾਧਨ ਮਿਲ ਜੂਗਾ, ਆ ਜਾ ਆਪਾਂ ਤੁਰ ਪੈਨੇ ਆ।
ਚੱਲ ਹਾਂ, ਕੋਈ ਆਪਾਂ ਉਹ ਲੈ ਲਾਂਗੇ ਤਿੰਨ ਪੰਜਾਂ ਟੈਂਪੂ ਜਿਹਾ ਲੈ ਲਾਂਗੇ।
ਆ ਜਾ ਆ ਜਾ ਬਾਈ। ਬਾਈ ਤੈਨੂੰ ਪੱਕਾ ਪਤਾ ਹੈਗਾ ਵੀ ਉਹ ਮੁੰਡੇ ਨੂੰ ਤੇਰੀ ਕੁੜੀ ਵਿਆਹੀ ਹੋਈ ਆ?
ਹੋਰ ਬਾਈ ਪੱਕਾ ਦਾ ਪਤਾ ਲੈ, ਆ ਛੇ ਮਹੀਨੇ ਹੋ ਗਏ ਵਿਆਹ ਹੋਏ ਨੂੰ ਬਾਈ।
ਬੇੜਾ ਬੈਠੀ ਵਾਲਾ, ਮੈਂ ਤਾਂ ਕਹਿੰਦੀ ਆ ਮਰਜੇ ਪਲੇਗ ਨਿਕਲੀ ਵਾਲਾ ਹੈ। ਆਏ ਨਾ ਕਹੀਂ ਬਾਈ ਵੀ ਮੇਰੇ ਜਮਾਈ ਨੂੰ ਗਾਲਾਂ ਦਿੰਦੇ ਆ, ਮੇਰਾ ਹੁਣ ਛੋਟਾ ਸਾਲਾ ਨਹੀਂ ਲੱਗਦਾ ਹੈਗਾ।
ਆ ਜਾ
ਮੇਰੀ ਕੁੜੀ ਵਿਆਹੀ ਸੀਗੀ ਹੈ, ਸਾਡੇ ਘਰ ਪੱਟਣਾ ਦੀ ਉਹਨੇ।
ਆ ਆ ਜਾ ਬਾਈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ, ਆ ਜਾ। ਹੋਰ
ਹਾਂ, ਰੁੜ ਜਾਣਾ ਹੈ ਪੱਟੀਆਂ ਜੜਾਂ ਵਾਲਾ, ਉਹਦੇ ਮਾਪੇ ਨਹੀਂ ਕੁਛ ਕਹਿੰਦੇ ਹੈਗੇ ਕੰਜਰ ਹੈ ਬੈਠੀ ਬੇੜੀ ਵਾਲੇ। ਬਾਈ ਮੇਰੀ ਗੱਲ ਸੁਣ ਲੈ, ਕੇਰਾ ਉਹ ਮੁੰਡੇ ਨੂੰ ਮਿਲਿਆ ਦੇ, ਮੈਂ ਉਹਦੀਆਂ ਖਾਖਾਂ ਨਾ ਪਾੜੀਆਂ ਨਾ, ਤੂੰ ਮੈਨੂੰ ਰਾਜ ਨਾ ਕਹੀਂ।
ਆ ਜਾ ਬਾਈ, ਆਪਾਂ ਘਰੇ ਚੱਲਦੇ ਆਂ।
ਹਾਂ ਕੇਰਾ ਸਾਹਮਣੇ ਕਰਦੀ ਮੇਰੇ ਬਸ ਉਹਨੂੰ।
ਆ ਜਾ।
ਹਾਂ ਮੇਰੇ ਮੁਰਜੀ ਨਾਲ ਹੀ ਤੈਨੂੰ ਮੈਂ ਦੱਸਾਂ ਗੱਲ।
ਨਾ ਨਾ
ਬਾਹਰ ਖੋਲਣਗੇ ਕਿ ਨਾ?
ਖੋਲਣਗੇ ਬਾਈ, ਖੋਲਣਗੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਬਾਈ ਮੇਰਾ ਜਮਾਈ।
ਮੈਂ ਸੱਸੀ ਕੋਟ ਬੱਚੇ ਕੋਲ ਮੈਨੂੰ ਤੂੰ ਐਂ ਦੱਸ ਵੀ, ਤੂੰ ਐਂ ਦੱਸ, ਐਂ ਦੱਸ ਨਾ ਮੇਰੀ ਕੁੜੀ ਚਾਹੀਦੀ ਨਾ ਬਾਪੂ ਨੂੰ ਬੁਲਾ ਲੈ ਬਾਪੂ
ਕੌਣ ਹੋ ਤੁਸੀਂ? ਆ ਬਾਪੂ, ਕੌਣ ਹੈ?
ਬਲਾ ਮੈਨੂੰ ਕੀ ਪਤਾ ਕੌਣ ਆ, ਤੂੰ ਦੇਖ ਤੂੰ ਦੇਖ ਹੁਣ ਕੌਣ ਆ।
ਬਾਪੂ ਹੋ ਗਿਆ ਜੀ।
ਦੱਸ ਵੇ।
ਆਪਣੇ ਘਰੇ ਆ ਕੀ ਮਾਰੀ ਜਾਂਦੇ ਮੈਨੂੰ?
ਛੱਡ ਨੀ ਭੈਣੇ ਮੁੰਡੇ ਨੂੰ,
ਮੇਰਾ ਗਲਾਮਾ ਛੱਡ ਦੋ ਜੀ,
ਮੇਰੀ ਗੱਲ ਸੁਣ ਭੈਣੇ,
ਹੁੰਦੀ ਕੌਣ ਆ ਮੁੰਡੇ ਨੂੰ ਮਾਰਨ ਵਾਲੀ?
ਮੇਰਾ ਗਲਾਮਾ ਛੱਡ
ਲੈ ਮੁੰਡੇ
ਛੱਡ ਇਹਨੂੰ, ਉਰੇ ਹੋ।
ਦੋ।
ਜਮੀ ਕਮਾਲ।
ਕਮਾਲ ਹੋ ਰਹੀ ਹੈ ਜਮੀ।
ਕਿਉਂ, ਕੀ ਗੱਲ ਹੈ?
ਨਾ ਸਾਡੇ
ਕਮਾਲ ਤੇਰੇ ਭਾ ਦੀ ਕਮਾਲ ਨਹੀਂ ਹੈਗੀ। ਹਾਂ, ਨਾ ਮੇਰੇ
ਕੀ ਕਮਾਲ?
ਪਹਿਲਾਂ ਤਾਂ
ਤੂੰ ਨਾ ਤੇ ਇਹਦੇ ਚ ਕੀ ਦੇਖਿਆ? ਇਹਦੇ ਚ ਕੀ ਦੇਖਿਆ?
ਕਮਾਲ ਕਰਦੀ ਆ,
ਇਹਦੇ ਚ ਕੀ ਦੇਖਿਆ ਹੈ?
ਕਮਾਲ ਕਰਦੀ ਹੈਗੀ।
ਚੁੱਪ ਕਰਕੇ ਪਰਾਂ ਹੋ ਜਾਓ, ਹੱਥ
ਮੈਨੂੰ ਐਂ ਦੱਸ,
ਚੁੱਪ।
ਨਾ ਲਾ ਦਿਓ।
ਕਬੂਤਰੀ ਵਰਗੀ ਕੁੜੀ ਦੀ ਮੇਰੀ, ਇਹ ਚ ਕੀ ਦੇਖਿਆ ਚੱਪੜ ਦੇ ਚ ਤੈਂ?
ਦੇਖ
ਬਾਪੂ ਤੂੰ ਬੋਲਦਾ ਕੀ ਆ?
ਆ ਮੇਰੀ ਕੁੜੀ ਆ ਗਈ, ਆ ਆ ਆ ਮੇਰੀ ਕੁੜੀ ਆ।
ਹਾਏ ਬੇ ਤੇਰੇ ਕੀੜੇ ਪੈ ਜਾਣ ਤੇਰੇ।
ਓਏ
ਨਾ ਇਹਦੇ ਚ ਕੀ ਦਗਾ ਤੇ ਕੀ ਕਮੀ ਸੀ ਉਹਦੇ ਚ? ਕੀ ਗੱਲ ਭਾਈ ਸਾਹਿਬ?
ਬੋਲ ਗਿਆ ਕੁਛ ਬਾਈ ਹੁਣ?
ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆਂ।
ਹਾਂ
ਕਿਉਂ?
ਮੇਰੀ ਗੱਲ ਸੁਣ ਭੈਣੇ, ਇੱਧਰ ਸੁਣ ਲੈ ਮੇਰੀ ਗੱਲ।
ਹਾਂ, ਤੂੰ ਸੁਣਾ ਪਹਿਲਾਂ ਤਾਂ।
ਕੁੜੀ ਨੂੰ ਮੇਰਾ ਪੁੱਤ ਕੱਢ ਕੇ ਲਿਆ, ਤੇਰੀ ਧੀ ਆਪਦੇ ਆਪ ਆਈ ਆ। ਸੁਣ ਗਈ ਗੱਲ?
ਹਾਂ, ਕੋਰਟ ਮੈਰਿਜ
ਆਪਦੇ ਆ ਭਾਈ
ਹਾਂ, ਆਪਦੇ ਆਪ ਆਈ ਆ ਅਗਲੀ।
ਕਰਾਈਏ, ਕੋਰਟ ਮੈਰਿਜ, ਪੁੱਛ ਲੈ।
ਸ਼ਰਮ ਨਹੀਂ ਆਉਂਦੀ ਬੋਲਦਿਆਂ ਨੂੰ?
ਸ਼ਰਮ ਨਹੀਂ ਆਉਂਦੀ ਨਾਲੇ ਹੋਰ।
ਬਾਹਰ ਤੇਰੇ ਸੇ ਸਾਬਾਸ ਹੈ ਤੇਰੇ।
ਹਾਂ ਹਾਂ,
ਦੇਖ ਤਾਂ ਸਹੀ, ਇੱਕ ਨੂੰਹ ਘਰੇ ਆ, ਦੂਜੀ ਕੋਰਟ ਮੈਰਿਜ ਕਰਾਉਂਦੀ ਆ। ਨਹੀਂ ਇਹ ਵੀ ਕਿਸੇ ਦੀ ਧੀ ਆ ਗਈ।
ਫੇਰ ਕੀ ਹੋ ਗਿਆ?
ਹੋਣ ਦੇ ਫਿਰ, ਹੋਣ ਦੇ।
ਫੇਰ ਕੀ ਹੋ ਗਿਆ? ਦੁਨੀਆ ਲਿਆਉਂਦੀ ਆ, ਚਾਰ ਚਾਰ ਲਿਆਉਂਦੀ ਆ, ਫਿਰ ਕਿੱਡੀ ਕੁ ਗੱਲ ਆ ਇਹ?
ਹਾਂ
ਤੂੰ ਵੀ ਕਰਵਾ ਲੈਂਦੀ ਭੈਣੇ, ਤੂੰ ਕਿਉਂ ਰਹੀਆਂ ਫਿਰ ਮਗਰ? ਤੈਂ ਵੀ ਕਰਾ ਲੈਂਦੀ ਚਾਰ ਪੰਜ।
ਕੋਈ ਨੀ, ਕਰਾ ਲਾਂਗੇ। ਤੂੰ ਗਾਹਾਂ ਕੰਮ ਕਰ ਆਪਦਾ। ਆ ਕੇ ਉਰੇ ਲੱਗ ਗਈ ਰੋਬ ਮਾਰਨਾ।
ਲੈ ਬੋਲ, ਰੋਹ ਮਾਰੂੰਗੀ, ਕੋਈ ਗੱਲ ਨਹੀਂ।
ਹਾਂ, ਤੂੰ ਹੁੰਦੀ ਕੌਣ ਆ?
ਜੁੱਲੀਆਂ ਚਕਾ ਦੂੰ ਜੁੱਲੀਆਂ, ਇਹ ਨਾ ਸਮਝੀ।
ਹੋਰ ਤੂੰ ਤਾਂ ਕਿਤੇ ਬਹੁਤ ਕੁਛ ਕਰ ਦੇਂਗੀ।
ਹਾਂ, ਲੋਕਾਂ ਦੇ ਧੀਆਂ ਨੂੰ ਅੰਦਰ ਵਾੜਨ ਵਾਲੀਆਂ ਤੂੰ।
ਕਮਾਲ ਕਰਦੀ ਹੈਗੀ।
ਓ ਬਾਪੂ
ਅੱਛਾ ਚੁੱਪ ਕਰ ਜਾਓ ਸਾਰੇ, ਚੁੱਪ ਕਰ ਜਾਓ ਭਾਈ।
ਤੇਰੀ ਤਾਂ ਭਾਈ ਸਾਹਿਬ ਘਰੇ ਚੱਲਦੀ ਨਹੀਂ ਹੈਗੀ ਮੈਨੂੰ ਲੱਗਦਾ।
ਚੱਲਦੀ ਹੋਣੀ ਇਹਦੀ ਤਾਂ, ਇਹਦੀ ਕਾਹਨੂੰ ਚੱਲਦੀ ਆ ਬਈ?
ਮੇਰੀ ਗੱਲ ਤਾਂ ਸੁਣ ਲਓ ਭਾਈ, ਚੱਲ ਅੰਦਰ ਬਹਿ ਕੇ ਗੱਲ ਕਰ।
ਅੰਦਰ ਬੈਠ ਕੇ, ਅਸੀਂ ਅੰਦਰ ਬੈਠ ਕੇ ਗੱਲ ਕਰਾਂਗੇ। ਹੈਂ, ਅਸੀਂ ਕੁਛ ਬਣ ਕੇ ਗੱਲ ਕਰਾਂਗੇ ਤੁਹਾਡੇ ਨਾਲ, ਕੋਈ ਗੱਲ ਨਹੀਂ, ਕੁਛ ਬਣ ਕੇ ਕਰਾਂਗੇ ਹੁਣ।
ਉਹ ਭੈ ਭੈਣ
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ ਬਾਪੂ, ਖੜ ਜਾ। ਉਹਨੇ ਕੋਰਟ ਮੈਰਿਜ ਕਰਾਈ ਹੈ ਨਾ, ਉਹਨੂੰ ਮੈਂ ਧੱਕੇ ਨਾਲ ਵਿਆਹ ਕਰਵਾਇਆ, ਕਾਗਜ਼ੀ ਕਾਰਵਾਈ ਨਾਲ ਲਿਆਂਦੀ ਹੋਈ ਹੈ ਮੈਂ ਉਹਨੂੰ, ਠੀਕ ਹੈ ਨਾ?
ਵੇ ਕੋਈ ਜਾਦੂ ਮੰਤਰ ਮਾਰਿਆ ਹੋਣਾ ਮੇਰੀ ਕੁੜੀ ਤੇ।
ਹਾਂ, ਕਿਉਂ ਐ ਕਿਵੇਂ ਟੂਣਾ ਕਰਵਾਤਾ ਉਹ ਤੇ?
ਹਾਂ ਟੂਣਾ ਵੇ, ਇਹਦੇ ਵਿੱਚ ਕੀੜੇ ਪਏ ਸੀਗੇ।
ਨਾ ਇਹ ਇਹ ਵਿਆਹੀ ਸੀ,
ਕੀ ਇਹ? ਮੈਂ ਕਿਹਾ ਦੀ ਨੇ ਵਿਆਹ ਕਰਵਾਉਣ ਨੂੰ ਧੱਕੇ ਨਾਲ ਕਰਵਾਇਆ ਹੈ।
ਕਰਵਾਇਆ ਤਾਂ ਹੈਗਾ ਤੀ। ਹਾਂ ਹੁਣ ਧੱਕੇ ਨਾਲ ਆਹ ਗੱਲਾਂ ਮਾਰਦੀ ਆ।
ਹਾਂ, ਗੱਲਾਂ ਮਾਰਦੀ ਐ ਮੁੰਡੇ ਨਾਲ।
ਹਾਂ
ਨਹੀਂ, ਇਹ ਤਾਂ ਨਹੀਂ ਕੁਛ ਕਹਿੰਦਾ ਹੈਗਾ, ਮੇਰੇ ਮੂਹਰੇ ਖੜੀ ਬੋਲੀ ਜਾਂਦਾ ਤੂੰ।
ਲੈ ਤੂੰ ਕਮਾਲ ਕਰਦੀ ਆ, ਮੇਰੇ
ਮੈਂ ਤਾਂ
ਬੋਲੀ ਨਾ,
ਮੁੰਡੇ ਹੀ ਮਾਰੀ ਜਾਂਦੀ ਆ ਮੁੰਡਿਆਂ ਨੂੰ।
ਐਂ ਮਾਰੂੰਗੀ, ਐਂ
ਹੈ
ਕਮਾਲ ਹੋ
ਮਾਰੂੰਗੀ ਮੈਂ ਤਾਂ
ਤੂੰ ਹੁੰਦੀ ਕੌਣ
ਰਹੀ ਹੈ।
ਫੜ ਕੇ ਗਲਾਵਾਂ ਦੇ ਗਲੀ ਚ ਲੈ ਜਾਊਂਗੀ ਖਿੱਚ ਕੇ, ਕਦਾ ਚਾਪੜੀਆਂ ਫਿਰਦੀਆਂ।
ਹੈਗੀ? ਗਲੀ ਚ ਲੈ ਜਾਗੀ ਕਿਤੇ ਹੋਰ।
ਹਾਂ ਚੱਲ ਨੀ ਇੱਧਰ ਤੂੰ ਖੜੇ ਹੋ, ਖੜੀਆਂ ਤੂੰ ਇੱਧਰ।
ਮੇਰੀ ਗੱਲ ਛੱਡ ਦੋ, ਇਹ ਨਹੀਂ ਜਾਂਦੀ, ਇਹ ਨਹੀਂ ਜਾਂਦੀ ਹੈਗੀ,
ਆਹ ਛੋੜੇ ਇਹ ਕਿਵੇਂ ਜਾਊਗੀ?
ਇਹ ਜਾਂਦੀ ਨੀ?
ਜਾਂਦੀ ਨਹੀਂ ਹੈਗੀ ਇਹ।
ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕੁਛ ਬਣ ਕੇ ਟੱਕਰੂੰਗੀ।
ਹਾਂ,
ਚੱਲ ਭਾਈ ਸਾਹਿਬ ਆ ਜਾ।
ਚੱਲ ਹਾਂ
ਟੱਕਰ ਲਿਓ, ਟੱਕਰ ਲਿਓ।
ਟੱਕਰੇਂਗੀ ਤੂੰ ਬਣ ਕੇ।
ਜੋ ਜੋ ਨਾ ਬੋਲ, ਜੋ ਨਾ
ਹਾਂ।
ਕਮਾਲ ਕਰਦੀ ਹੈਗੀ।
ਬੋਲ, ਤੂੰ ਆ ਜਾ, ਲਾ ਮੇਰੇ ਹੱਥ, ਖਾ ਜੂੰਗੀ ਕੱਚੇ ਨੂੰ।
ਹਾਂ, ਖਾ ਜੂੰਗੀ ਨਾਲੇ
ਵਗ ਜਾ, ਵਗ ਜਾ
ਹਾਂ
ਹੋਰ।
ਬਾਪੂ, ਲੈ ਇਹਨੂੰ।
ਕੋਈ ਨਾ, ਕੋਈ ਨਾ, ਤੇਰੇ ਜੁੰਡਾ ਮੈਂ ਸਮਾਰ ਕੇ ਪਾੜੂੰਗੀ ਹਰਾਮ ਜਾਦੀ।
ਤੂੰ ਗਾਹਾਂ ਕੰਮ ਕਰ ਆਪਦਾ, ਡੰਡੀ ਲੱਗ ਆ ਕੇ ਉਰੇ ਲੈ ਕੇ ਕਬਾ ਪਵਾੜੇ ਪਵਾਉਣ ਨੂੰ ਸਾਡੇ ਘਰ ਕੁੜੀ ਨੂੰ।
ਕਮਾਲ ਹੋ ਰਹੀ ਹੈ।
ਬਣੀ ਆ ਬਾਪੂ ਦੀ। ਬਾਪੂ ਦੱਸ ਕਿਤੇ ਨੂੰ ਉਰੇ ਗੱਡੀਆਂ ਦੇ ਕੇ ਗਿਆ ਹੈਗਾ।
ਉਹ ਚੱਲ ਕੋਈ ਨਾ ਮਾਂ, ਜਿਹੜਾ ਕੁਛ ਹੋਗਾ ਠੀਕ ਹੈ।
ਉਹ ਗੱਲ ਸੁਣ ਮੁੰਡਿਆ ਓਏ, ਜਾ ਜਿੱਥੋਂ ਨੂੰ ਲੈ ਕੇ ਆਇਆ ਸੀ ਕੁੜੀ ਛੱਡ ਗਿਆ।
ਕਮਾਲ ਹੋ ਰਹੀ ਹੈ ਬਾਪੂ, ਮੈਂ ਵਿਆਹ ਕੇ ਲੈ ਕੇ ਆਇਆ, ਐਵੇਂ ਕਿਵੇਂ ਛੱਡ ਜਾਵਾਂ?
ਕਹਿੰਦਾ ਕਮਾਲ ਹੋ ਗਈ, ਵਿਆਹ ਕੇ ਲੈ ਕੇ ਹੈ, ਵਿਆਹ
ਲੈ ਹੁਣ
ਕਮਾਲ ਹੋ ਰਹੀ ਹੈ। ਲੈ
ਕੇ ਲੈ ਕੇ ਜੇ ਉਹ ਮੇਰੇ
ਤਾਂ ਉਹ ਮਾਰ ਕੇ ਗਈ ਆ ਇੰਨਾ, ਹੁਣ ਤੂੰ
ਹਾਂ, ਲੈ
ਨਾਲ ਗੱਲ ਸੁਣ, ਗੱਲ ਸੁਣ ਲੈ।
ਲੱਗ ਗਿਆ ਉਰੇ ਮਾਰ ਮਰਈਏ ਕਰਨ ਇਹਦੇ
ਮੇਰੀ ਗੱਲ ਸੁਣ
ਉਹ ਜੇ
ਨਾਲ। ਜਾ ਅੰਦਰ ਲੈ ਜਾ ਮੁੰਡਾ।
ਯਾਰ, ਮੇਰੀ ਗੱਲ ਸੁਣ, ਮੈਂ ਨਹੀਂ
ਹਾਂ,
ਜੇ ਵਿਆਹ ਕੇ ਲਿਆ ਹੁੰਦਾ ਨਾ,
ਛੱਡ। ਹਾਂ
ਹਾਂ,
ਉਹ ਜਲੂਸ ਕੱਢ ਕੇ ਗਿਆ ਨਾ ਹੈ,
ਫੇਰ
ਚੱਲ ਅਮਨ।
ਆਇਆ ਜਲੂਸ ਨਿਕਲੂ ਤੁਹਾਡਾ।
ਕਿੱਡੀ ਕੀ ਗੱਲ ਆ? ਕਿਤੇ ਨਿਕਲਦਾ ਜਲੂਸ ਆ। ਗਾਹਾਂ ਕੰਮ ਕਰ ਤੂੰ ਆਪਦਾ, ਜਦੋਂ ਨਿਕਲੂਗਾ ਨਿਕਲ ਹੀ ਜਾਣ ਦੇ।
ਅੱਛਾ ਹਾਂ, ਹੁਣ ਨਜ਼ਾਰਾ ਆਇਆ।
ਮੰਮੀ ਹੱਥ ਬੰਨ ਕੇ ਕਹਿੰਨੀ ਆ, ਬਹੁਤ ਕੁਝ ਹੋ ਗਿਆ, ਹੁਣ ਤਾਂ ਟਿਕ ਜਾਓ। ਜੇ ਤੁਸੀਂ ਉਹਨੂੰ ਸਪੋਰਟ ਕਰ ਰਹੇ ਹੋ ਨਾ, ਇਹ ਸਾਰਾ ਕੁਝ ਹੋ ਹੀ ਤੁਹਾਡੇ ਕਰਕੇ ਆ।
ਹੈ ਓਏ ਹੁਣ ਨਜ਼ਾਰਾ ਆਇਆ, ਕਹਿੰਦੇ ਅਹ, ਸ਼ੇਰ ਨੂੰ ਸਵਾ ਸ਼ੇਰ ਮਿਲਿਆ ਹੈ।
ਇਹ ਤਾਂ ਮੈਂ ਇੱਕ ਬੋਲਦੀ ਨਹੀਂ।
ਉਹ ਕੋਈ ਗੱਲ ਨਹੀਂ, ਅਸੀਂ ਨਿਬੜ ਲਾਂਗੇ, ਤੂੰ ਆਪਦਾ ਕੰਮ ਕਰ।
ਛਡਾ ਦਿੰਦੀ, ਛਡਾ ਦਿੰਦੀ ਫਿਰ ਉਹ ਤਾਂ ਛਡਾ ਦਿੰਦੀ ਹੈ।
ਕੋਈ ਨਹੀਂ, ਛੜਾ ਤਾਂ ਦਿੱਤਾ ਸੀਗਾ। ਉਹ ਕਾਹਨੂੰ ਗਈ ਆ ਫਿਰ, ਖੜ ਜਾਂਦੀ ਨਾ ਉਰੇ।
ਇਹਦਾ ਸ਼ੁਕਰ ਆ, ਤੇਰੀ ਵੀ ਗੁੱਤ ਫੜਨੀ ਸੀ ਹੈ।
ਹਾਂ ਹੋਰ ਮੇਰੀ ਫੜਨੀ ਸੀ ਉਹਨੇ ਗੁੱਤ, ਐ ਕਿਵੇਂ ਫੜ ਲੂ ਗੁੱਤ?
ਫੜੂਗੀ ਫੜੂਗੀ ਹੈ।
ਹਾਂ ਦੇ ਨਹੀਂ ਦਊਂਗੀ ਪਤਾ ਉਹਨੂੰ ਮੈਂ।
ਕੀ ਪਤਾ ਦੇਵੇਂਗੀ?
ਮੈਂ ਵੀ ਮੂਹਰੋਂ ਜੇ ਉਹ ਉਹ ਜਿਹੀ ਜਿਹੀ ਹੈਗੀ ਨਾ, ਉਦੋਂ ਦੁੱਗਣੀ ਆ ਮੈਂ, ਉਹੀ ਨਾ ਜਾਣੀ ਮੈਨੂੰ।
ਦੁੱਗਣੀਆਂ ਤੂੰ।
ਹਾਂ ਜਾ ਆਪਦਾ ਕੰਮ ਕਰ ਲੈ।
ਅਗਲ ਅਗਲੇ ਦਾ ਘਰ ਪੱਟਿਆ ਤੁਸੀਂ ਨੇ ਹੈ।
ਉਹ ਕਿਧਰੇ ਨਹੀਂ,
ਇੱਕ ਘਰ ਬਰਬਾਦ ਕਰ ਰਹੀ ਆ ਤੇਰੇ ਕਰਕੇ।
ਤੂੰ ਗਾਹਾਂ ਆਪਦਾ ਕੰਮ ਕਰ, ਨਹੀਂ ਬਾਹਰ ਨਿਕਲ ਜਾ ਇੱਥੋਂ।
ਗਾਹਾਂ ਵਗ ਜਾ, ਕਿਉਂ ਵਗ ਜਾ?
ਮੈਂ ਤੈਨੂੰ ਦੱਸਾਂ, ਤੂੰ ਨਾ ਉਰੇ ਰਿੰਗੀ ਜਾ, ਮੈਂ ਤੈਨੂੰ ਦੱਸਾਂ ਕਿਤੇ ਹੋਰ ਨਾ ਮੈਥੋਂ ਕੁਛ ਕਰਾ ਦੀ ਉਰੇ।
ਘਰ ਆ ਮੇਰਾ।
ਜਾ ਨੀ ਵਗ ਜਾ ਆਪਦਾ।
ਕੋਈ ਨਾ ਕੋਈ ਨਾ, ਹੁਣ ਸਵਾਦ ਆਊਗਾ ਹੈ। ਜੇ ਹੁਣ ਕੁੜੀ ਇੱਥੋਂ ਘਰੋਂ ਨਾ ਗਈ ਨਾ, ਤੂੰ ਮੈਨੂੰ ਕਹਿ ਦੀ, ਨਾਲੇ ਥੋੜਾ ਜਲੂਸ ਨਾ ਕੱਢੇ ਨਾ, ਤੂੰ ਦੇਖ ਲਈ।
ਮੈਂ ਕਿਧਰੇ ਨਹੀਂ ਜਾਣ ਦਿੰਦੀ, ਇਹਨੂੰ ਕੱਢੂੰਗੀ ਘਰੋਂ ਮੈਂ।
ਚੱਲ ਕੁੜੀਏ,
ਮੈਂ ਤੈਨੂੰ ਦੱਸਾਂ।
ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ ਇਸ ਗੱਲ ਦਾ, ਹੈਨਾ?
ਬਾਪੂ, ਹੁਣ ਕੀ ਬਣੂਗਾ?
ਸਾਰਾ ਕੁਝ ਬਣੂਗਾ ਪੁੱਤ, ਫਿਕਰ ਨਾ ਕਰ। ਜਿਹੜਾ ਮੈਂ ਤੈਨੂੰ ਆਖਿਆ ਸੀ ਸ਼ਬ- ਸਬਰ ਰੱਖ ਤੂੰ, ਹੁਣ ਤੂੰ ਸਬਰ ਰੱਖ, ਤੂੰ ਦੇਖਦਾ ਕੀ ਬਣਦੀ। ਇਹਦੇ ਜੁੰਡੇ ਨਾ ਪੱਟੇ ਨਾ, ਹਾਂ ਲੈ ਕੇ ਜਾਊਗੀ।
ਲੈ ਜਾਓ, ਲੈ ਜੂਗੀ ਇਹਦੀ ਮੰਮੀ ਇਹਨੂੰ ਨਾਲ।
ਅਗਲੇ ਦਾ ਘਰ ਪੱਟਿਆ, ਭਜਾ ਕੇ ਲੈ ਕੇ ਆਇਆ।
ਰੱਬ, ਚੱਲ ਰੱਬ ਕਰੇ ਐਵੇਂ ਹੀ ਹੋਵੇ।
ਫਿਕਰ ਨਾ ਕਰ, ਹੂੰ ਜੇ ਤੇਰੇ ਪੈਰੀ ਨਾ ਡਿੱਗੇ ਨਾ, ਤੂੰ ਮੈਨੂੰ ਕਹਿ ਦੀ। ਚੱਲ।
ਮੰਮੀ, ਖੜੇ ਹੋ ਜਾਓ, ਚਾਹ ਪੀ ਲਓ।
ਹਾਂ ਪੁੱਤ।
ਚਾਹ ਲੈ ਕੇ ਆਈ ਸੀ ਤੁਹਾਡੇ ਵਾਸਤੇ।
ਕੁੜੇ ਤੂੰ ਕਾਹਤੋਂ ਲਈ ਆ ਚਾਹ?
ਬਸ ਮੈਂ ਬਣਾ ਲਈ ਸੀ, ਮੈਂ ਕਿਹਾ ਚੱਲ ਮੰਮੀ ਨੂੰ ਵੀ ਦੇ ਦਿੰਦੀ ਹੈਗੀ।
ਲੈ ਦੇਖ ਲੈ, ਉਹ ਮਹਾਰਾਣੀ ਕੀ ਕਰਦੀ ਆ ਅੰਦਰ?
ਪਤਾ ਨਹੀਂ ਕੀ ਕਰੀ ਜਾਂਦੀ ਹੈ, ਬੈਠੀ ਹੈ ਮੈਨੂੰ ਲੱਗਦਾ।
ਅੱਛਾ ਮੇਰੀ ਗੱਲ ਸੁਣ ਪੁੱਤ, ਤੂੰ ਨਾ ਕੰਮ ਕੁੰਮ ਕਰਿਆ ਕਰ, ਮੈਂ ਤੈਨੂੰ ਦੱਸਾਂ।
ਕਾਹਨੂੰ ਮੰਮੀ, ਉਹ ਤਾਂ ਸਵੇਰੇ ਚਾਹ ਇੱਕ ਕੱਪ ਲਿਆਈ ਅੰਦਰ, ਜੀਤੇ ਵਾਸਤੇ ਲੈ ਕੇ ਆਈ ਸੀ ਚਾਹ ਤਾਂ, ਮੇਰੇ ਵਾਸਤੇ ਲੈ ਕੇ ਨਹੀਂ ਹੈਗੀ।
ਹਾਂ ਹੂੰ ਅੱਛਾ ਫਿਰ
ਹਾਂ, ਤੇ ਫਿਰ ਮੈਂ ਸੋਚਿਆ ਵੀ ਚੱਲ ਮੈਂ ਕੀ ਕਰਾਉਣਾ ਇਹਦੇ ਤੋਂ, ਕੀ ਕਰਨਾ, ਵੀ ਮੈਂ ਆਪਦਾ ਆਪੇ ਕਰਕੇ ਕਰ ਲਿਆ ਖਾ ਲਿਆ ਕਰੂੰਗੀ।
ਨੀ ਵੀਰਾ, ਹਾਲੇ ਤੂੰ ਨਵੀਂ ਨਵੀਂ ਆ, ਤੇਰਾ ਚੂੜਾ ਵੀ ਨਹੀਂ ਉਤਰਿਆ ਪੁੱਤ। ਮੈਂ ਤੈਨੂੰ ਐਂ ਕਹਿਨੀ ਆ, ਉਹਦਾ ਕੀ ਆ, ਆਪੇ ਕਰ ਲੂਗੀ ਕੰਮ, ਹੈਗੀ ਆ ਨੌਕਰਾਣੀ ਚੰਗੀ ਭਲੀ ਆਪਣੇ ਕੋਲੇ।
ਫਿਰ ਮੰਮੀ ਉਹਨੂੰ ਆਪ ਨੂੰ ਅਕਲ ਹੋਣੀ ਚਾਹੀਦੀ ਹੈ ਤਾਂ।
ਆਪ ਨੂੰ ਤਾਂ ਅਕਲ ਹੋਣੀ ਚਾਹੀਦੀ ਹੈ, ਜੇ ਉਹਨੂੰ ਅਕਲ ਹੋਵੇ ਫਿਰ ਗੱਲਾਂ ਕਾਹਦੀਆਂ ਨੇ।
ਮੇਰੇ ਤੇ ਮੱਚਦੀ ਬਾਹਲਾ ਹੈਗੀ।
ਮੱਚੀ ਜਾਣ ਦੇ, ਪਤਾ ਨਹੀਂ ਚਾਰ ਦਿਨ ਰਹੂਗੀ, ਪਤਾ ਨਹੀਂ ਦਸ ਦਿਨ ਰਹੂਗੀ, ਤੋਰ ਦਾਂਗੇ ਪਰੇ।
ਮੈਨੂੰ ਕਹਿੰਦੀ ਮੈਨੂੰ ਕਹਿੰਦੀ ਮੈਨੂੰ ਕਹਿੰਦੀ ਮੈਂ ਕੀ ਤੇਰੀ ਨੌਕਰ ਲੱਗੀ ਹਾਂ, ਕਹਿੰਦੀ ਵੀ ਹਾਂ ਤੇਰੇ ਮੈਂ ਅੱਗੇ ਕੰਮ ਕਰਾਂ। ਨਾਲੇ
ਲਾਹੌਰ ਕਈ ਕਹਿੰਦੇ ਤੇਰਾ ਬਾਪ ਕਰੂ ਆ ਕੇ ਕੰਮ, ਮੇਰੇ ਮੂਹਰੇ ਬੋਲ ਕੇ ਦਿਖਾਵੇ ਜੇ ਨਾ ਗੁੱਤ ਨਹੀਂ ਪੱਟਦਾ ਇਹਦੀ।
ਕੀ ਪਤਾ ਮੇਰੇ ਤੇ ਮੱਚਦੀ ਰਹਿੰਦੀ ਹੈ ਫਾਲਤੂ।
ਹੂੰ
ਕਿਵੇਂ ਬਣੀ ਹੈ ਚਾਹ?
ਚਾਹ ਸਵਾਦ ਬਣਾਈ ਹੈ ਪੁੱਤ ਦਾ, ਪਰ ਪੁੱਤ ਤੂੰ ਹਲੇ ਕੰਮ ਨੂੰ ਕੰਮ ਲੱਗ ਗਈ, ਮੈਂ ਤੈਨੂੰ ਐਂ ਕਹਿਨੀ ਆ। ਹੈਂ
ਕੋਈ ਨਾ ਮੰਮੀ, ਚਲੋ ਇੰਨੇ ਕੁ ਨਾਲ ਕੀ ਹੁੰਦਾ, ਚਾਹ ਹੀ ਬਣਾਈ ਹੈ। ਬੈਠੀ ਬੈਠੀ ਮੈਂ ਵੀ ਹੁਣ ਥੱਕ ਜੇ ਜਾਂਦੀ ਹੈਗੀ।
ਕੁਛ ਨਹੀਂ ਹੁੰਦਾ ਹੈਗਾ, ਸਗੋਂ ਕਰ ਲਾ ਆਰਾਮ, ਫਿਰ ਤਾਂ ਹੀ ਕਰਨੇ ਨੇ ਕੰਮ ਜਦੋਂ ਉਹਨੂੰ ਕੱਢ ਦਾਂਗੇ ਘਰੋਂ।
ਫਿਰ ਇੰਨੇ ਤੁਸੀਂ ਮੰਮੀ ਉਹਨੂੰ ਆਪ ਸਮਝਾਓ ਵੀ ਭਈ ਕੰਮ ਕਰਿਆ ਕਰ, ਇਹ ਤੋਂ ਨਾ ਕਰਾਇਆ ਕਰ। ਜਦੋਂ ਕਰਦੀ ਨਹੀਂ ਹੈਗੀ ਕੁਛ, ਫਿਰ ਮੈਨੂੰ ਕਰਨਾ ਪੈਂਦਾ।
ਮੈਂ ਤਾਂ ਕਿੰਨਾ ਤਾਂ ਮੈਂ ਕਹਿਨੀ ਆ ਉਹਨੂੰ, ਜੇ ਹੁਣ ਤੂੰ ਹੀ ਉਹਦੇ ਮੂਹਰੇ ਹੋ ਕੇ ਕੰਮ ਕਰੇਂਗੀ ਫਿਰ ਉਹਨੂੰ ਕੀ ਲੋੜ ਆ ਕੰਮ ਕਰਨ ਦੀ? ਪਹਿਲਾਂ ਮੈਨੂੰ ਐਂ ਦੱਸ।
ਮੈਨੂੰ ਤਾਂ ਆਇਆ ਮੰਮੀ ਵੀ ਚੱਲ ਮੇਰਾ ਆਪਦਾ ਘਰ ਹੈ ਹਨਾ ਇਹ, ਕਿਉਂ ਮੈਂ ਉਹਦੇ ਤੇ ਛੱਡਾਂ, ਨਾਲੇ ਮੈਂ ਹੀ ਸਾਂਭਣਾ ਘਰ ਤਾਂ।
ਹਮ। ਉਹ ਪੁੱਤ ਮੈਨੂੰ ਪਤਾ ਹੈ ਵੀ ਤੇਰਾ ਆਪਦਾ ਘਰ ਆ, ਮੈਂ ਵੀ ਸਮਝਦੀ ਆ, ਪਰ ਉਹ ਉਹਨੂੰ ਉਹੀ ਗੱਲ ਆ, ਮੋਟੀ ਮੱਤ ਦੀ ਨੂੰ ਕਿਹੜਾ ਮੱਤ ਦੇਵੇ।
ਤੁਸੀਂ ਦੇ ਦਿਓ, ਤੁਸੀਂ ਸਮਝਾ ਦਿਓ ਕੋਈ ਨਾ।
ਕੋਈ ਨਾ, ਮੈਂ ਕਰੂੰਗੀ ਗੱਲ ਇਹਦੇ ਨਾਲ।
ਮੇਰੇ ਜੇ ਮੈਂ ਉਹਨੂੰ ਕੁਛ ਕਹਿੰਦੀ ਆ ਨਾ ਮੰਮੀ, ਮੇਰੇ ਅੱਗੇ ਬੋਲਦੀ ਆ, ਆਏ ਨਹੀਂ ਪਤਾ ਮੈਨੂੰ ਕੀ ਕਹਿ ਦਿੰਦੀ ਆ।
ਨਾ ਫਿਰ ਉਹ ਜੀਤਾ ਨੀ ਕੁਛ ਕਹਿੰਦਾ ਹੈਗਾ ਉਹਨੂੰ?
ਜੀਤੇ ਨੇ ਤਾਂ ਮੰਮੀ ਬਥੇਰਾ ਖੜਕਾਈ ਹੈਗੀ ਸਵੇਰੇ, ਵਿਚਾਰਾ ਮੈਨੂੰ ਆਪਦੀ ਚਾਹ ਹੀ ਦੇ ਗਿਆ, ਕਹਿੰਦਾ ਤੂੰ ਪੀ ਲੈ, ਆਪ ਆਈਂ ਵਗ ਗਿਆ ਉਹ।
ਲੈ ਦੱਸ, ਤੂੰ ਮੈਨੂੰ ਕਹਿ ਦਿੰਦੀ, ਮੈਂ ਘੁੱਟ ਕਰਕੇ ਦੇ ਦਿੰਦੀ ਮੁੰਡੇ ਨੂੰ ਚਾਹ ਦੀ, ਤਾਂ ਨਹੀਂ ਦੁੱਧ 'ਚ ਪੱਤੀ ਪਾ ਦਿੰਦੀ।
ਮੈਂ ਤਾਂ ਕਿਹਾ ਤੀ ਮੈਂ ਤਾਂ ਕਿਹਾ ਤੀ ਵੀ ਤੁਸੀਂ ਆਹ ਚਾਹ ਪੀ ਲਓ, ਮੈਂ ਤਾਂ ਬਾਅਦ ਚੋਂ ਬਣਾ ਕੇ ਪੀ ਲੂੰ।
ਹਮ।
ਤੁਹਾਨੂੰ ਪਤਾ ਫਿਰ ਮੇਰੀ ਕਿੰਨੀ ਫਿਕਰ ਕਰਦੇ ਨੇ ਉਹ ਤਾਂ।
ਨਾ ਉਹ ਤਾਂ ਕਰੂਗਾ ਹੀ ਫਿਕਰ ਤਾਂ, ਦੱਸ। ਚੱਲ ਕੋਈ ਨਾ। ਹਮ।
ਇਹ ਤਾਂ ਐਂ ਵੀ ਮੱਚਦੀ ਆ ਵੀ ਹਾਂ ਇੱਕ ਦੂਜੇ ਦੇ ਕੋਲੇ ਕਾਹਤੋਂ ਬੈਠਦੇ ਨੇ।
ਇਹ ਤਾਂ ਸਾਰਾ ਕੁਝ ਮੈਨੂੰ ਵੀ ਕਹਿੰਦੀ, ਕਹਿੰਦੀ ਉੱਥੇ ਬੈਠੇ ਨੇ ਅੰਦਰ, ਮੈਥੋਂ ਜਰਿਆ ਨੀ ਜਾਂਦਾ ਐ ਫਲਾਨਾ ਬਾ। ਮਹਾਂ ਭਾਈ ਤੈਨੂੰ ਜਰਨਾ ਤਾਂ ਪਊਗਾ, ਜੇ ਤੈਨੂੰ ਉਰੇ ਰਹਿਣਾ ਸਾਡੇ ਘਰੇ ਫੇਰ ਤਾਂ ਤੈਨੂੰ ਸਾਰਾ ਕੁਝ ਹੀ ਜਰਨਾ ਪਊਗਾ, ਨਹੀਂ ਆਪਦੀ ਟਿੰਡ ਫੋੜੀ ਚੱਕ ਤੇ ਵਗ ਜਾ ਆਪਦੇ ਪੇਕੇ।
ਮੰਮੀ ਉਹਨੇ ਰਹਿਣਾ ਹੀ ਕਾਹਤੋਂ ਆ ਉਰੇ?
ਹੈਂ ਵੀ ਚੱਲ ਐ ਤੇ ਵੀ ਨਿਰਵਾਹ ਹੋ ਜਾਂਦਾ ਲੋਕਾਂ ਕੋਲੇ ਜਲੂਸ ਨਿਕਲਣ ਨਾਲੋਂ ਤਾਂ ਚੰਗਾ ਹੀ ਸੀ, ਆਪੇ ਫਿਰੀ ਜਾਂਦੀ ਹੈ ਨੌਕਰਾਂ ਵਾਂਗੂ ਕੰਮ ਕਰਦੀ। ਹੋਰ
ਜਿਹੜੇ ਉਹਦੇ ਲੱਛਣ ਨੇ ਨਾ ਮੰਮੀ, ਮੈਨੂੰ ਨਹੀਂ ਲੱਗਦਾ ਅੱਗੇ ਉਹ ਕੰਮ ਕਰੂਗੀ। ਨਾਲੇ ਮੇਰੇ ਮੂਹਰੇ ਇੰਨਾ ਬੋਲਦੀ ਆ, ਮੈਂ ਤਾਂ ਆਪਦਾ ਆਪ ਕਰਦੀ ਆ ਸਾਰਾ ਕੰਮ, ਉਹ ਉਹਨੇ ਤਾਂ ਮੇਰੇ ਵਾਸਤੇ ਚਾਹ ਵੀ ਨਹੀਂ ਬਣਾਈ ਹੈਗੀ ਸਵੇਰੇ, ਅੱਗੇ ਅੱਗੇ ਪਤਾ ਨਹੀਂ ਕੀ ਆਡੇ ਲਾਊਗੀ ਮੇਰੇ ਨਾਲ।
ਚੱਲ ਕੋਈ ਨਾ ਭਾਈ, ਜਦੋਂ ਤੂੰ ਮਿੱਠੀਆਂ ਰੋਟੀਆਂ ਪਕਾ ਲੇਂਗੀ, ਤੂੰ ਆਪਦਾ ਕਰ ਲਿਆ ਕਰੀਓ, ਆਪਦਾ ਕਰ ਲਿਆ ਕਰੂਗੀ, ਫਿਰ ਹੋਰ ਕੀ ਹੈ, ਜੇ ਚੱਜ ਨਾਲ ਰਹੂਗੀ ਤਾਂ, ਜੇ ਨਾ ਰਹੀ ਫਿਰ ਮੈਂ ਭਜਾ ਦੂੰਗੀ, ਮੈਂ ਕੀ ਕਰਾਉਣਾ ਉਹ ਤੋਂ।
ਬਸ ਮੈਂ ਤੁਹਾਨੂੰ ਇਹੀ ਗੱਲ ਦੱਸਣੀ ਸੀ ਵੀ ਉਹਨੇ ਸਵੇਰੇ ਐਂ ਕਰੀ ਆ, ਉਹਨੂੰ ਐਂ ਸਮਝਾ ਦਈਏ ਵੀ ਅੱਗੇ ਤੋਂ ਇਹ ਚੀਜ਼ ਨਾ ਕਰੀ ਫਿਰ।
ਮੈਂ ਕਰ ਲੂੰ ਗੱਲ ਕੋਈ ਨਾ ਉਹਦੇ ਨਾਲ, ਤੂੰ ਨਾ ਟੈਨਸ਼ਨ ਲੈ ਕਿਸੇ ਗੱਲ ਦੀ।
ਕਿੱਥੇ ਜਾਂਦੇ ਹੋ ਹੁਣ?
ਮੈਂ ਪੁੱਤ ਇੱਧਰ ਮਾੜਾ ਜਿਹਾ ਗੇੜਾ ਮਾਰਿਆ ਵਾਂ।
ਚੱਲ ਮਾਰਿਓ, ਮੈਂ ਵੀ ਭਾਂਡੇ ਭਾਂਡੇ ਭੁੰਡਿਆਂ ਦੇਖ ਲੈਂਦੀ ਹਾਂ ਫਿਰ ਮੈਂ।
ਹਾਂ ਤੇ ਆਪਦਾ ਧਿਆਨ ਰੱਖੀ, ਜਿਆਦੇ ਕੁਛ ਉਹਦੇ ਹੱਥ ਦਾ ਲੈ ਕੇ ਵੀ ਨਾ ਖਾਈ, ਇਹੀ ਜਿਹੀ ਦਾ ਕੀ ਪਤਾ ਜ਼ਹਿਰ ਪਾ ਦੇ।
ਹੋਰ ਮੰਮੀ ਮੈਨੂੰ ਤਾਂ ਡਰ ਲੱਗਦਾ ਵਾ।
ਆਹੋ ਚੱਲ ਮੈਂ ਮਾਰਿਆ ਮਾ ਗੇੜਾ।
ਜੀਤਾ ਵਧੀਆ ਹੋ ਗਈ ਜੀਰੀ ਤਾਂ ਯਾਰ ਹਨਾ, ਇੱਕ ਸਪਰੇਅ ਹੋਰ ਮਾਰ ਦਾਂਗੇ ਫੇਰ ਜਮਾਂ ਸੈੱਟ ਹੋ ਜੂ। ਕਿਹਦਾ ਆ ਗਿਆ ਹੁਣ? ਹੈਲੋ, ਹਾਂਜੀ ਭਾਈ। ਹਾਂ ਹਾਂ ਵਧੀਆ, ਉਹ ਕਰਾ ਲਿਆ ਬਸ, ਤੈਨੂੰ ਪਤਾ ਹੀ ਆ ਫਿਰ ਕਾਫੀ ਟਾਈਮ ਦਾ ਸੀ ਸਾਡਾ। ਹਾਂ ਹਾਂ, ਪੈਸੇ ਯਾਰ ਹੁਣ ਤਾਂ ਨਹੀਂ ਹੈਗੇ, ਦੇਖ ਲਾਂ ਕਰਕੇ ਦੇ ਦੂੰ, ਕੋਈ ਹੱਲ ਕਰ ਲੈਣਾ ਮੈਂ। ਨਾ ਐਟ ਟਾਈਮ ਤਾਂ ਨਹੀਂ ਹੈਗੇ, ਜ਼ਰੂਰੀ ਨੇ। ਚੱਲ ਕੋਈ ਨਾ, ਮੈਂ ਦੇਖ ਲੈਣਾ, ਮੈਂ ਘਰੇ ਜਾ ਕੇ ਮਾੜਾ ਜਿਹਾ ਪੁੱਛ ਕੇ ਤੈਨੂੰ ਦੇ ਦੂੰਗਾ ਫਿਰ। ਕੋਈ ਨਾ ਬਾਈ, ਕੋਈ ਨਾ, ਜ਼ਰੂਰ। ਹਾਂ ਹਾਂ ਠੀਕ ਆ। ਨਹੀਂ ਨਹੀਂ ਵੀ ਅੱਜੇ ਫੋਨ ਕਰਨਾ ਸੀ, ਹੁਣ ਮੈਂ ਕਿੱਥੋਂ ਪੁੱਛਾਂ ਪੈਸੇ?
ਅਮਨ ਤੋਂ ਪੁੱਛਦਾ, ਉਹਦੇ ਕੋਲ ਪਏ ਹੋਣੇ, ਕਿਉਂਕਿ ਘਰੋਂ ਵੀ ਲੈ ਕੇ ਆਈ ਹੈ ਨਾ ਉਹ। ਹਾਂ, ਚੱਲ ਵੀ ਜਿੱਤਿਆ। ਅਮਨ, ਕੀ ਕਰਦੀ ਸੀ?
ਹਾਂਜੀ। ਬਸ ਹੱਥ ਧੋਣ ਲੱਗ ਰਹੀ ਸੀ।
ਮੈਂ ਕੰਮ ਸੀ ਇੱਕ ਕਰਾਂਗੇ।
ਹਾਂ, ਦੱਸੋ।
ਯਾਰ, ਕਿਸ ਨੂੰ ਮਾੜਾ ਜਿਹਾ ਪੇਮੈਂਟ ਜੀ ਦੇ ਕੇ ਆਣੀ ਆ, ਪੈਸੇ ਦੋ ਕੁ ਹਜ਼ਾਰ ਰੁਪਈਆ ਮੇਰੇ ਕੋਲ ਹੁਣ ਹੈ ਨਹੀਂ।
ਅੱਛਾ।
ਮੈਂ ਚੱਲ ਮੈਂ ਹੁਣ ਕਿੱਥੇ ਜਾਊਂਗਾ, ਉਹ ਕਹਿੰਦਾ ਮੈਨੂੰ ਲਿਆ ਕੇ ਦੇ।
ਅੱਛਾ।
ਤੇਰੇ ਕੋਲ ਪਏ ਨੇ?
ਹਾਂ, ਪਏ ਨੇ, ਕੋਈ ਨਾ ਦੇ ਦਿੰਨੀ ਆ, ਆਜੋ।
ਚਲੋ। ਪੰਜ ਸੌ ਹਜ਼ਾਰ ਦਸ। ਕੀ ਗੱਲ ਆ, ਚੁੱਪ ਚਪੀਤੇ ਘੋਲੇ ਨਾਲ ਆ ਕੇ ਲੱਗੀ? ਪੈਸੇ ਨੇ ਦੇਖੇ ਨਹੀਂ ਕਦੇ? ਸੱਚ ਤੂੰ ਕਿੱਥੇ ਦੇਖੇ ਨੇ? ਤੇਰੀ ਏਡੀ ਕਿੱਡੀ ਕੁ ਹੈਸੀਅਤ ਹੈ ਵੀ ਤੂੰ ਪੰਜ ਪੰਜ ਸੌ ਦੇ ਦੇਖੇ? ਪਤਾ ਕਿੱਥੋਂ ਆਏ ਨੇ ਇਹ? ਮੇਰੀ ਘਰ ਵਾਲੀ ਤੋਂ ਆਏ ਨੇ। ਤੇਰੀ ਤਾਂ ਔਕਾਤ ਵੀ ਨਹੀਂ ਹੈਗੀ ਪੰਜ ਸੌ ਦਾ ਨੋਟ ਦੇਣ ਦੀ ਵੀ।
ਜੇ ਪੈਸੇ ਨਾਲ ਪਿਆਰ ਸੀ, ਮੈਨੂੰ ਪਹਿਲਾਂ ਦੱਸ ਦਿੰਦੇ।
ਮੇਰਾ ਪਿਆਰ ਤੇਰੇ ਨਾਲ ਕਿੱਥੇ ਸੀ ਪਹਿਲਾਂ? ਪੈਸੇ ਨਾਲ ਤਾਂ ਅੱਡ ਗੱਲ ਹੋ ਗਈ, ਤੇਰੇ ਨਾਲ ਵੀ ਨਹੀਂ ਸੀ ਮੇਰਾ ਤਾਂ। ਪਰ ਤੂੰ ਹੀ ਧੱਕਾ ਕਰੀ ਗਈ, ਧੱਕਾ ਮੇਰੇ ਨਾਲ ਵੀ ਹੋ ਗਿਆ।
ਇੰਨਾ ਤੋੜ ਤੋੜ ਕੇ ਨਹੀਂ ਸੁੱਟੀਦਾ।
ਓਏ ਮੈਂ ਕਦੋਂ ਤੋੜੇ? ਮੈਂ ਜੋੜੀ ਨਹੀਂ ਹੈਗਾ ਜਿਹੜਾ ਤੋੜੂੰਗਾ। ਉਹ ਤੂੰ ਧੱਕੇ ਨਾਲ ਜੁੜਨ ਨੂੰ ਫਿਰਦੀ ਐ। ਤੈਨੂੰ ਮੈਂ ਪਹਿਲਾਂ ਵੀ ਕਿਹਾ, ਵਗ ਜਾ ਜਿਹੜੇ ਤੇਰੇ ਯਾਰ ਕੋਲ ਜਾਣਾ, ਤੇਰੀ ਆਸ਼ਕ ਕੋਲ ਜਿਹਦੇ ਨਾਲ ਗੱਲਾਂ ਕਰਦੀ ਐ, ਮਿਲਦੀਆਂ ਮੋਟਰਾਂ ਤੇ ਖੜ ਖੜ। ਮੈਂ ਕੋਈ ਨਹੀਂ ਰੋਕਦਾ ਤੈਨੂੰ। ਮੇਰੀ ਘਰ ਵਾਲੀ ਆ ਗਈ ਹੁਣ, ਤੇਰੀ ਮੈਨੂੰ ਨਾ ਇੱਕ ਪਰਸੈਂਟ ਵੀ ਲੋੜ ਨਹੀਂ ਹੈਗੀ।
ਪਰ ਵਾਰ ਵਾਰ ਨਾ ਐਵੇਂ ਦੀਆਂ ਗੱਲਾਂ ਬੋਲਿਆ ਕਰੋ।
ਗੱਲਾਂ ਬੋਲਿਆ ਕਰੋ। ਦੋ ਸੌ, ਚਾਰ ਸੌ, ਛੇ ਸੌ।
ਓਏ ਗੱਲ ਸੁਣ, ਇੱਕ ਤਾਂ ਤੂੰ ਐਂ ਦੱਸ ਕਿੱਧਰ ਬੂਥਾ ਚੁੱਕਿਆ ਤੇ ਪੈਸੇ ਕਿੱਥੋਂ ਲੈ ਕੇ ਆਏ?
ਕੀ ਗੱਲ ਹੋ ਗਈ ਬਾਪੂ, ਪੈਸੇ ਹੀ ਨੇ।
ਹੈਗੇ ਤਾਂ ਪੈਸੇ ਨੇ, ਪਰ ਕਿੱਥੋਂ ਲੈ ਆਏ? ਕਿੱਥੋਂ ਕਿੱਥੋਂ ਡਾਕਾ ਡਾਕਾ ਤਾਂ ਨਹੀਂ ਕੋਈ ਮਾਰ ਲਿਆ ਕੋਈ? ਚੋਰੀਆਂ ਤਾਂ ਨਹੀਂ ਕਰਨ ਲੱਗਿਆ ਕਿਤੇ ਕੋਈ?
ਓਏ ਅਮਨ ਤੋਂ ਲਿੱਤੇ ਨੇ, ਲੋੜ ਸੀ ਮੈਨੂੰ, ਕਿਸੇ ਨੂੰ ਦੇਣੇ ਨੇ।
ਅੱਛਾ, ਉਹ ਮਲੰਗਾ, ਹੁਣ ਬਹੁਤ ਪੈਸੇ ਫੜੇਗਾ ਤੂੰ।
ਹਾਂ। ਲੈ ਬਹੂ ਆਪਦੀ ਐ, ਹੁਣ ਇਕੱਠੇ ਹੋਏ ਨੇ ਪੈਸੇ, ਮਾੜੇ ਮੋਟੇ ਵਰਤ ਲਏ ਮੈਂ, ਫਿਰ ਕੀ ਏਡੀ ਕੀ ਆਫਤ ਆ ਗਈ ਕੋਈ?
ਆਫਤ ਕਿਉਂ ਨਹੀਂ ਹੈਗੀ? ਹੈ ਆਫਤ ਹੀ ਆ।
ਕਮਾਲ ਹੋ ਗਈ, ਥੋਥੋਂ ਮੰਗਦਾ ਤੁਸੀਂ ਦਿੰਦੇ ਨਹੀਂ ਹੈਗੇ, ਜੇ ਮੈਂ ਉਹ ਤੋਂ ਮੰਗ ਲਿਆ ਅਮਨ ਤੋਂ, ਹੁਣ ਤੁਹਾਨੂੰ ਦਿੱਕਤ ਹੋ ਗਈ। ਕੋਈ ਗੱਲ ਤੇ ਤਾਂ ਆ ਜਾਓ ਮਾੜਾ ਮੋਟਾ। ਉਹਦੇ ਕੋਲ ਤਾਂ ਨਹੀਂ ਹੈਗੇ, ਰਾਜ ਕੋਲ।
ਪੈਸੇ ਪਿੱਛੇ ਉਹ ਵਿਆਹ ਕਰਵਾਇਆ ਤੇ
ਮੈਂ ਜਿਵੇਂ ਮਰਜ਼ੀ ਕਰਵਾਇਆ, ਠੀਕ ਹੈ ਨਾ?
ਹੈਨਾ?
ਮੈਂ ਪਿਆਰ ਕਰਦਾ ਅਮਨ ਨੂੰ ਤਾਂ ਕਰਵਾਇਆ।
ਉਹ ਪਿਆਰ ਪੂਰ ਮੈਂ ਜਾਣਦਾ ਬੇਕਰਤੂਤੇ, ਤੇਰੀ ਮਾਂ ਕਿਹੜਾ ਕਰਦੀ ਆ ਤੇ ਤੂੰ ਕਿਹੜਾ ਕਰਦਾ ਹੈ?
ਹੁਣ ਜੀ ਹਾਂ, ਕਿਹੜਾ ਕਰਦੇ ਨਾਲੇ ਹੋਰ।
ਕਿਹਦੇ ਪਿੱਛੇ ਤੁਸੀਂ ਵਿਆਹ ਕਰਵਾਇਆ? ਇਹ ਬਹੁਤਾ ਚਿਰ ਨਹੀਂ ਚੱਲਦਾ, ਬਹੁਤਾ ਚਿਰ ਨਹੀਂ ਚੱਲਦਾ ਇਹ।
ਉਹ ਚੱਲ ਚੰਗਾ, ਤੂੰ ਮੈਨੂੰ ਇੰਨੇ ਸੁਨੇਹੇ ਜਾਂਦੇ ਕਰ, ਮੈਂ ਜਾਣਾ, ਠੀਕ ਹੈ? ਆਪਣਾ ਕੰਮ ਕਰ।
ਖਾਣਾ ਬੋਲਣਾ ਕੋਈ ਨਾ, ਤੁਹਾਡਾ ਕੁਦਰਤ ਨੇ ਨਾ, ਰੱਬ ਨੇ ਐਸਾ ਜਲੂਸ ਕੱਢਣਾ ਤੁਹਾਡਾ ਨਾ, ਦੇਖਦੇ ਜਾਓ ਤੁਸੀਂ। ਨਾਲੇ ਮੈਂ ਜਾਣਦਾ ਤੁਹਾਨੂੰ, ਤੇਰੀ ਮਾਂ ਨੂੰ ਵੀ ਤੇ ਤੈਨੂੰ ਵੀ, ਕਿਹਦੇ ਵਾਸਤੇ ਤੁਸੀਂ ਵਿਆਹ ਕਰਵਾਇਆ। ਕੋਈ ਨਾ, ਰਹਿਣੀ ਤੁਹਾਡੇ ਕੋਲੇ ਵੀ ਨਹੀਂ।
ਚਲੋ ਕੰਮ ਚ ਨਿਬੜ ਕੇ ਮਾਂਜ ਦੇ ਇਹਨਾਂ ਨੂੰ ਮੁੜਲੀ ਵਾਪਸ, ਨੌਕਰਨੀ ਨਹੀਂ ਹੈਗੀ ਮੈਂ ਤੇ ਤੇਰੀ ਝੂਠ ਮਾਂਜਾ।
ਅੱਛਾ, ਹੁਣ ਮੈਂ ਭਾਂਡੇ ਮਾਂਜੂਗੀ?
ਕਿਉਂ, ਕੀ ਗੱਲ, ਤੇਰੇ ਕਿਹੜਾ ਹੱਥਾਂ ਤੇ ਮਹਿੰਦੀ ਲੱਗੀ ਹੈ?
ਮੇਰੀ ਇੱਕ ਗੱਲ ਸੁਣ ਲੈ, ਤੂੰ ਇਸ ਘਰ ਦੀ ਨੌਕਰਾਣੀ ਆ, ਠੀਕ ਆ, ਤੇ ਮੈਂ ਮਾਲਕਣ ਆ।
ਹਾਂ, ਨਿਕਲੀਆਂ ਉਦਲਣੀਆਂ ਮਾਲਕਣਾ ਹੁੰਦੀਆਂ ਨੇਗੀਆਂ।
ਇਹ ਗੱਲ ਤਾਂ ਫਿਰ ਜੀਤੇ ਸਾਹਮਣੇ ਕਹਿ ਕੇ ਦਿਖਾ ਤਾਂ।
ਕਿਉਂ, ਜਿੱਤਾ ਕੀ ਕਰ ਦੂਗਾ, ਨਾਲ ਤੂੰ ਕੀ ਕਰ ਦੇਂਗੀ?
ਜਿਹੜਾ ਕੁਝ ਤੂੰ ਹੁਣ ਤੱਕ ਕਰ ਲਿਆ, ਉਹ ਅੱਗੇ ਕਰ ਲੇਂਗੀ। ਭੁੱਲ ਜਾ ਵੀ ਮੈਂ ਭਾਂਡੇ ਮਾਂਜ ਦੂੰਗੀ, ਇਹ ਤੇਰਾ ਕੰਮ ਹੈ।
ਉਹ ਥੋੜੀ ਬਹੁਤੀ ਸ਼ਰਮ ਤਾਂ ਕਰਦੀ, ਜੋ ਨਿਕਲ ਕੇ ਆਈ ਸੀ ਮਾੜਾ ਮੋਟਾ ਤਾਂ ਸੋਚਦੀ। ਓਏ ਉਹ ਵਿਆਹ ਹੋਇਆ ਸੀਗਾ, ਤੈਨੂੰ ਸ਼ਰਮ ਨਹੀਂ ਆਈ ਹੈਗੀ?
ਫੇਰ ਰੱਖ ਲੈਂਦੀ ਆਪਦੇ ਬੰਦੇ ਨੂੰ ਕੰਟਰੋਲ 'ਚ, ਕਿਉਂ ਮੇਰੇ ਪਿੱਛੇ ਆਇਆ?
ਜੇ ਤੂੰ ਗੱਲਾਂ ਕਰਨ ਨੂੰ ਹਟਦੀ ਨਾ ਫੇਰ ਹੀ ਸੀ, ਜਦੋਂ ਤੈਨੂੰ ਪਤਾ ਲੱਗ ਗਿਆ ਸੀ ਵੀ ਜੀਤੇ ਦਾ ਵਿਆਹ ਹੋ ਗਿਆ, ਮੈਂ ਕਿਉਂ ਗੱਲਾਂ ਕਰਾਂ?
ਮੇਰੀ ਇੱਕ ਗੱਲ ਸੁਣ ਲੈ, ਜਿੱਤਾ ਤੈਨੂੰ ਨਹੀਂ ਮੈਨੂੰ ਪਿਆਰ ਕਰਦਾ।
ਆ ਨੀਵੀਂ ਕਰਕੇ ਕਰ ਗੱਲ, ਠੀਕ ਹੈ?
ਹੱਥ ਛੱਡ ਦੇ ਮੇਰਾ, ਅੱਗੇ ਨਾ ਵਧ।
ਹਾਂ।
ਭਾਂਡੇ ਧੋ ਲੈ ਚੁੱਪ ਕਰਕੇ। ਜਾ ਗਿਆ ਇਹ।
ਦੇਖ ਤਾਂ ਸਹੀ ਕਿਵੇਂ ਮਾਲਕਣੀ ਬਣੀ ਫਿਰਦੀ ਹੈਗੀ, ਸ਼ਰਮ ਨਹੀਂ ਮੰਨਦੀ ਹੈਗੀ। ਘੱਟੋ ਘੱਟ ਇਹ ਤਾਂ ਸੋਚ ਲੈਂਦੀ ਵੀ ਮੈਂ ਵਿਆਹੇ ਹੋਏ ਨਾਲ ਵਿਆਹ ਕਰਾ ਰਹੀ ਹਾਂ, ਵੀ ਕਿਸੇ ਦਾ ਘਰ ਬਸਿਆ ਵਸਾਇਆ ਉਜਾੜਨ ਲੱਗ ਰਹੀ ਹਾਂ।